ਹੂੰ।
ਇਹ ਨਹੀਂ ਵੀ ਉਹ ਵੀਹ ਸਾਲ ਦਾ ਲੱਗਿਆ, ਕਿਉਂਕਿ ਅੱਠ ਸਾਲ ਦੀ ਉਮਰ ਦੇ ਵਿੱਚ ਤਾਂ ਗੁਰੂ ਮਹਾਰਾਜ ਨੇ ਸਰੀਰ ਛੱਡਤਾ ਸੀ।
ਹੂੰ। ਜੀ।
ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਫਿਰ ਬਣਾਈ ਹੈ ਜੀ।
ਹੂੰ।
ਉਦੋਂ ਬਾਅਦ ਫਿਰ ਜਿੰਨੇ ਮੇਰੇ ਦੋਸਤ ਹੈਗੇ ਸੀ ਚਿੱਤਰਕਾਰ, ਉਹਨਾਂ ਨੇ ਜਦ ਦੇਖੀ, ਉਹ ਮੈਨੂੰ ਸਾਰੇ ਕਹਿਣ ਲੱਗੇ ਵੀ ਜਦ ਤੁਸੀਂ ਪ੍ਰਿੰਟ ਕਢਾ, ਇਹ ਤਸਵੀਰ ਬਹੁਤ ਵਧੀਆ ਬਣੀ ਹੈ ਤੇਰੀ।
ਹੂੰ। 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 ਬਹੁਤ ਸੋਹਣੀ ਬਣੀ ਜੀ।
ਹਾਂਜੀ ਹਾਂਜੀ।
ਅੰਕਲ ਜੀ, ਤੁ- ਅਹ, ਤੁ- ਕਦੀ ਇਦਾਂ ਹੋਇਆ ਪੇਂਟਿੰਗ ਕਰਨ ਦੇ ਦੌਰਾਨ ਆਂਟੀ ਨੇ ਤੁਹਾਡੀ ਮਦਦ ਕੀਤੀ ਹੋਵੇ ਜਾਂ ਤੁਸੀਂ ਉਹਨਾਂ ਦੀ ਮਦਦ ਮੰਗੀ ਹੋਵੇ?
ਇਹ ਜੀ ਜਿਹੜੀ ਗੱਲ ਆ ਵੀ ਇਹ ਤੋਂ ਬਗੈਰ ਤਾਂ ਮੈਂ ਪੇਂਟਿੰਗ ਕਰ ਹੀ ਨਹੀਂ ਸਕਦਾ।
ਅੱਛਾ, ਉਹ ਕਿਵੇਂ?
ਹਾਂਜੀ, ਕਿਉਂਕਿ ਦੇਖੋ ਹੁਣ ਆਪ, ਤੁਸੀਂ ਪੁੱਛਦੇ ਹੋ ਤੁਹਾਡਾ ਉਸਤਾਦ ਕੌਣ ਆ ਜੀ।
ਹੂੰ।
ਚਲੋ ਬਾਹਰ ਤਾਂ ਜਿਹੜੇ ਉਸਤਾਦ ਹੈਗੇ ਹੈਗੇ, ਪਰ ਘਰ ਦੇ ਵਿੱਚ ਇਹ ਮੇਰੇ ਉਸਤਾਦ ਆ ਜੀ। ਹਾਂਜੀ।
ਅੱਛਾ, ਹੈਲਪ ਕਰਾਉਂਦੇ ਹੋ ਅੰਕਲ ਦੀ?
ਹਾਂਜੀ, ਬਿਲਕੁਲ, ਮੈਂ
ਅੱਛਾ।
ਇਹ ਤੁਸੀਂ ਦੇਖੋ,
ਤਾਂ ਇਹ ਕਹਿਣਾ ਵੀ ਇਹ ਕਰਨ।
ਇਹ ਮੈਂ ਵਿਸ਼ਕਨੇ ਦਿਖਾਈ ਆ।
ਅੱਛਾ, ਵਿਸ਼ ਕਰਨੇ ਦਿਖਾਈ ਹੈ।
ਹਾਂ, ਵੀ ਔਰਤਾਂ ਜਿੱਦਾਂ ਮਤਲਬ ਔਰਤਾਂ ਦੇ ਕਈ ਰੂਪ ਹੁੰਦੇ ਨੇ।
ਅੱਛਾ।
ਔਰਤ ਨੂੰ ਆਪਾਂ ਸੁੰਦਰਤਾ ਦੀ ਦੇਵੀ ਕਹਿੰਦੇ ਆ, ਸਾਰਾ ਕੁਝ ਕਹਿੰਦੇ ਆ ਜੀ।
ਜੀ। ਹੂੰ।
ਬਈ ਦੇਖੋ ਹੈ ਵੀ ਐਡੇ ਵੱਡੇ ਰਿਸ਼ੀ ਮੁਨੀ ਨੂੰ ਜਨਮ ਦਿੱਤਾ, ਇੱਕ ਪੂਜਣ ਦੇ ਯੋਗ ਆ ਔਰਤ।
ਹੂੰ। ਹੂੰ।
ਪਰ ਇਹ ਜੇ ਇਹਨੂੰ ਤੰਗ ਨਜਾਇਜ਼ ਤੰਗ ਕੀਤਾ ਜਾਵੇ ਤੇ ਆਪਦੀ ਆਈ ਤੇ ਆ ਜੇ, ਤਾਂ ਫਿਰ ਇੱਕ ਹਾਂ ਡੰਗ ਮਾਰ ਵੀ ਜਾਣਦੀ।
ਹੂੰ। ਹੂੰ। ਇਹ ਡੰਗ ਮਾਰਨਾ ਵੀ ਜਾਣਦੀ ਹੈ। ਠੀਕ ਹੈ। ਤੇ ਆਹ ਵਾਲੀ ਦੀ, ਆਹ ਜਿਹੜੀ ਦਿਖਾਈ?
ਇਹ ਦਿਖਾਇਆ ਇਹ ਆਪਣੇ ਪਿਛਲੇ ਆਪ ਦੋ ਚਾਰ ਸਾਲਾਂ ਦਸ ਸਾਲਾਂ ਪਿੱਛੇ ਵਿੱਚ ਦੇਖਿਆ ਹੋਣਾ ਤੁਸੀਂ, ਐਸਿਡ ਅਟੈਕ ਬੜਾ ਚੱਲਿਆ ਹਨਾ।
ਹੂੰ। ਜੀ ਬਿਲਕੁਲ, ਐਸਿਡ ਅਟੈਕ ਚੱਲੇ ਸੀ।
ਉਹ ਮੂੰਹ ਦੇ ਉੱਪਰ ਐਸਿਡ ਸੁੱਟ ਦੇਣਾ ਲੜਕੀ ਦੇ, ਤੇ ਉਹ ਤੇ ਕਿੰਨੀਆਂ ਲੜਕੀਆਂ ਦੀ ਜ਼ਿੰਦਗੀ ਬਰਬਾਦ ਹੋਈ ਆ ਹੈ ਜੀ।
ਅੱਛਾ। ਹਾਂਜੀ। ਇਹ ਤੁਸੀਂ ਉਹ ਦਿਖਾਇਆ ਜਿੰਨਾ ਕੁੜੀਆਂ ਦੇ ਉੱਤੇ ਐਸਿਡ ਗਿਰਿਆ ਹੁੰਦਾ।
ਇਹ ਮੈਂ ਦਿਖਾਇਆ। ਹਾਂਜੀ, ਇਹ ਐਸਿਡ ਗਿਰਿਆ ਦਿਖਾਇਆ ਮੈਂ, ਪਰ ਉਹ ਥੱਲੇ ਦੇਖੋ ਫੁੱਲ ਆ, ਫੁੱਲ ਮੱਚੇ ਹੋਏ ਆ, ਉਹ ਫੁੱਲ ਖਿੜ ਰਿਹਾ ਹਾਲ।
ਅੱਛਾ। ਹੂੰ। ਹੂੰ। ਬਿਲਕੁਲ।
ਇਹਦੇ ਪਾਸੇ ਸੁੱਕਾ ਹੋਇਆ ਦਰਖਤ ਦਿਖਾਇਆ।
ਜੀ।
ਇਹ ਦਿਖਾਇਆ ਵੀ ਜਦੋਂ ਤੇ ਐਸਿਡ ਸੁੱਟਿਆ ਨਾ, ਤਾਂ ਇਹਦੀ ਜ਼ਿੰਦਗੀ ਇਹ ਦਰਖਤ ਦੀ ਤਰ੍ਹਾਂ ਵੀਰਾਨ ਹੋ ਗਈ ਹੈ ਜੀ, ਕਿਉਂ ਉਹਦਾ ਚਿਹਰਾ ਦੇਖਣ ਲਾਇਕ ਨਹੀਂ ਰਿਹਾ ਵਿਚਾਰੀ ਦਾ।
ਹੂੰ। ਹੂੰ। ਬਿਲਕੁਲ ਸੱਚ ਹੈ। ਹੂੰ।
ਤੇ ਥੱਲੇ ਜਿਹੜੇ ਫੁੱਲ ਆ, ਉਹ ਫੁੱਲਾਂ ਦੇ ਉੱਪਰ ਜਿਵੇਂ ਇਹ ਫੁੱਲਦੇ ਨੇ, ਇਹ ਦਿਖਾਇਆ ਇਹਦਾ ਚਿਹਰਾ।
ਹੂੰ।
ਜਦੋਂ ਉਹ ਤੇ ਤੇਜ਼ਾਬ ਡਿੱਗਿਆ, ਉਹ ਸਾਰਾ ਮੁਰਝਾ ਗਿਆ ਚਿਹਰਾ, ਮੱਚ ਗਿਆ ਮੂੰਹ ਉਹਦਾ, ਤੇ ਇੱਕ ਪਾਸੇ ਫੁੱਲ ਖਿੜ ਰਿਹਾ।
ਹੂੰ। ਹੂੰ। ਹੂੰ।
ਪਰ ਦਿਖਾਇਆ ਵੀ ਚਾਹੇ ਉਹਦਾ ਚਿਹਰਾ ਖਰਾਬ ਹੋ ਗਿਆ, ਉਹਨੂੰ ਹਲੇ ਵੀ ਜਿਉਣ ਦੀ ਤਮੰਨਾ ਆਪਦੀ, ਉਹਦੇ ਜਿਹੜੇ ਅਰਮਾਨ ਆ ਹਲੇ ਵੀ ਜਿੰ- ਜਿੰਦਾ।
ਜੀ। ਹੂੰ।
ਪੈਰਾਂ ਦੇ ਵਿੱਚ ਰੱਖਿਆ ਹੋਇਆ।
ਇਹ ਕਿਹਦੀ ਫੋਟੋ ਹੈ? ਇੱਕ ਮਿੰਟ ਦੁਬਾਰਾ।
ਇਹ ਹੀਰ ਆ ਜੀ।
ਅੱਛਾ ਜੀ।
ਰਾਂਝੇ ਦੀ ਰੋਟੀ ਲੈ ਕੇ ਗਿਆ ਇਹ।
ਅੱਛਾ ਜੀ।
ਰਾਂਝਾ ਮੱਝਾਂ ਚਾਰਦਾ ਤੇ ਉਹ ਮੱਝਾਂ ਫਿਰਦੇ, ਰਾਂਝਾ ਪਤਾ ਨਹੀਂ ਕਿੱਥੇ ਆ।
ਅੱਛਾ ਜੀ, ਤੇ ਉਹ ਪਿੱਛੇ ਕੌਣ ਖੜਾ ਹੈ?
ਪਿੱਛੋਂ ਇਹਦਾ ਚਾਚਾ ਪਿੱਛੇ ਪਿੱਛੇ ਆਉਂਦਾ ਕੈਦੋਂ, ਉਹਨੂੰ ਸੀ ਚਾਹੁੰਦਾ ਵੀ ਇਹ ਇੱਦਾਂ ਗਲਤ ਕੰਮ ਕਰੇ ਕੋਈ।
ਅੱਛਾ ਅੱਛਾ। ਹੂੰ।
ਉਹ ਦਰਖਤ ਦੇ ਨਾਲ ਲੁਕੇ ਲੱਗਿਆ ਖੜਾ ਉਹ, ਵੀ ਕਿਤੇ ਕੋਈ ਦੇਖ ਨਾ ਲਵੇ।
ਹੂੰ, ਉਹ ਚੋਰੀ ਉਹਨੂੰ ਵੇਖਦੇ ਪਏ। ਹੂੰ।
ਤੇ ਉਹ ਥੱਲੇ ਮੈਂ ਮੋਰ ਦਿਖਾਇਆ, ਮੋਰ ਪਿੱਛੇ ਦੇਖ ਰਿਹਾ।
ਹੂੰ। ਅੱਛਾ ਜੀ।
ਜੰਗਲ ਦੇ ਵਿੱਚ ਜਦੋਂ ਖੜਕਾ ਹੁੰਦਾ ਨਾ, ਮੋਰ ਇੱਕ ਅਜਿਹਾ ਪੰਛੀ, ਉਹਨੂੰ ਸਭ ਤੋਂ ਪਹਿਲਾਂ ਪਤਾ ਲੱਗ ਜਾਂਦਾ ਵੀ ਇੱਥੇ ਕੋਈ ਹੈਗਾ।
ਹੂੰ। ਅੱਛਾ ਜੀ।
ਤੇ ਇਹ ਉਹਦੀ ਵੇਟ ਕਰ ਰਹੀ ਹੈ ਜੀ, ਤੇ ਉਹ ਆਊਗਾ, ਰੋਟੀ ਖਾਊਗਾ, ਫਿਰ ਗੱਲਾਂ ਬਾਤਾਂ ਮਾਰਨਗੇ।
ਜੀ ਜੀ ਜੀ, ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਜਸਪ੍ਰੀਤ। ਪਿਆਰ ਦੀ ਮਿਸਾਲ ਇੱਕ ਅੱਜ ਤੁਹਾਡੇ ਰੂਬਰੂ ਇਦਾਂ ਦੀ ਕਰਨ ਜਾ ਰਹੇ ਹਾਂ ਕਿ ਜਿਹਦਾ ਜਿਹਦੀ ਬੁਨਿਆਦ ਇੱਕ ਕਲਾ ਬਣਦੀ ਹੈ। ਕਲਾਕਾਰ ਵੱਲੋਂ ਜਿਹੜਾ ਆਪਣਾ ਗਿਫਟ ਹੈ ਉਹ ਕਲਾ ਦੇ ਤੌਰ ਤੇ ਕਿੱਦਾਂ ਪੇਸ਼ ਕੀਤਾ ਜਾਂਦਾ ਹੈ, ਇੱਕ ਅਜਿਹੀ ਤੁਹਾਨੂੰ ਕਹਾਣੀ ਦਿਖਾਉਣ ਜਾ ਰਹੇ ਹਾਂ ਜਿਹੜੀ ਕਿ ਬਿਲਕੁਲ ਹੱਡਬੀਤੀ ਹੈ ਔਰ ਬਿਲਕੁਲ ਲਾਈਵ ਹੈ, ਤੁਹਾਡੇ ਸਾਹਮਣੇ ਦਿਖਾਉਂਦੇ ਹਾਂ। ਗੋਪਾਲ ਕ੍ਰਿਸ਼ਨ ਜੀ ਤੇ ਉਹਨਾਂ ਦੀ ਧਰਮ ਪਤਨੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ ਸਭ ਤੋਂ ਪਹਿਲੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂਜੀ, ਠੀਕ ਹੈ ਜੀ।
ਅ, ਹੋਰ ਅੰਕਲ ਜੀ ਠੀਕ ਹੋ ਤੁਸੀਂ?
ਬਿਲਕੁਲ ਠੀਕ ਠਾਕ ਹੈ ਜੀ।
ਅੱਛਾ, ਤੁਸੀਂ ਅ, ਜਿਵੇਂ ਤੁ- ਦੱਸਿਆ ਸੀ ਆਫ ਕੈਮਰਾ ਕਿ ਜਦੋਂ ਤੁਸੀਂ ਅ, ਆਂਟੀ ਨੂੰ ਵਿਆਹ ਕੇ ਲਿਆਏ, ਤੁਸੀਂ ਸਭ ਤੋਂ ਪਹਿਲੇ ਪੇਂਟਿੰਗ ਉਹਨਾਂ ਨੂੰ ਗਿਫਟ ਕੀਤੀ ਸੀਗੀ ਕਿਉਂਕਿ ਤੁਹਾਨੂੰ ਪੇਂਟਿੰਗ ਕਰਨ ਦਾ ਸ਼ੌਂਕ ਸੀ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ, ਮੈਨੂੰ ਬਹੁਤ ਸ਼ੌਂਕ ਸੀ ਜੀ।
ਹੂੰ।
ਇਹਨਾਂ ਨੇ ਫੋਟੋ ਭੇਜੀ ਸੀ, ਲੜਕੀ ਦਾ ਦਿਖਾਉਂਦੇ ਸੀ, ਫੋਟੋ ਭੇਜ ਦਿੰਦੇ ਸੀ, ਫੋਟੋ ਦੇਖ ਲਓ ਜੀ।
ਹੂੰ।
ਸਾਡੇ ਟਾਈਮ।
ਹੂੰ।
ਫੋਟੋ ਖੈਰ ਇਹ ਬੈ ਸੋਹਣੀ ਸੋਹਣੀ ਪਤਾ ਹੀ ਆ, ਫੋਟੋ ਵੀ ਸੋਹਣੀ ਸੀ ਉਹ।
ਜੀ।
ਮੈਂ ਉਹ ਫੋਟੋ ਇੰਨੀ ਸੋਹਣੀ ਲੱਗੀ ਮੈਨੂੰ, ਮੈਂ ਬਣਾਉਣ ਦੀ ਖਾਤਰ ਮਜਬੂਰ ਹੋ ਗਿਆ।
ਹਾਂ। ਅੱਛਾ।
ਹਾਂਜੀ, ਉਹ ਫਿਰ ਮੈਂ ਬਣਾਈ ਜੀ, ਅਤੇ ਜਦੋਂ ਫਿਰ ਸਾਡਾ ਵਿਆਹ ਹੋਇਆ, ਇਹਨੂੰ ਫਿਰ ਮੈਂ ਗਿਫਟ ਕੀਤੀ ਉਹ।
ਹੂੰ। ਅੱਛਾ।
ਪਰ ਇਹਨੂੰ ਵਿਸ਼ਵਾਸ ਨਹੀਂ ਸੀ ਮੇਰੇ 'ਤੇ ਵੀ ਮੈਂ ਬਣਾ ਸਕਦਾ।
ਅੱਛਾ ਹੈ ਆਂਟੀ, ਤਾਂ ਤਾਂ ਜਦੋਂ ਅੰਕਲ ਨੇ ਤੁਹਾਨੂੰ ਫੋਟੋ ਇਦਾਂ ਬਣਾ ਕੇ ਦਿੱਤੀ ਵਿਆਹ ਤੋਂ ਬਾਅਦ, ਤੁਹਾਨੂੰ ਸੱਚੀ ਯਕੀਨ ਨਹੀਂ ਹੋਇਆ?
ਇੰਨੀ ਸੋਹਣਾ। ਹਾਂ। ਆਹ ਸੱਚੀ ਯਕੀਨ ਨਹੀਂ ਹੋਇਆ ਵੀ ਇੰਨੀ ਵਧੀਆ, ਵੀ ਇੰਨੀ ਵਧੀਆ ਮੇਰੀ ਪੇ ਇਹਨਾਂ ਨੇ ਪੇਂਟਿੰਗ ਬਣਾਈ ਵੀ ਬਹੁਤ ਸੱਚੀ ਸੱਚ ਨਹੀਂ ਸੁਣਿਆ।
ਹੂੰ। ਹੂੰ।
ਮੈਂ ਕਿਹਾ ਮੇਰੇ ਤਾਂ ਸਾਹਮਣੇ ਲਾਈਵ ਬਣਾ ਕੇ ਦਿਖਾਓ।
ਅੱਛਾ, ਫਿਰ ਹੋਰ ਬਣਵਾਈ ਸੀ ਤੁਸੀਂ?
ਤੇ ਨਹੀਂ ਨਹੀਂ, ਹੋਰ ਨਹੀਂ ਬਣਵਾਈ। ਫਿਰ ਮੇਰੀ ਨਾ ਇੱਕ ਫਰੈਂਡ ਦੀ ਮੈਰਿਜ ਸੀ ਅਤੇ ਮੈਂ ਕਿਹਾ ਮੈਂ ਆਪਣੀ ਫਰੈਂਡ ਨੂੰ ਵੀ ਕੋਈ ਗਿਫਟ ਕਰਨੀ ਹੈ ਪਿਕਚਰ, ਤਾਂ ਤੁਸੀਂ ਮੇਰੇ ਸਾਹਮਣੇ ਬੈਠ ਕੇ ਬਣਾਓ।
ਹੂੰ। ਹੂੰ ਹੂੰ।
ਤਾਂ ਉਹ ਇਹਨਾਂ ਨੇ ਸਾਹਮਣੇ ਬੈਠ ਕੇ ਬਣਾਈ, ਤਾਂ ਮੈਨੂੰ ਲੱਗਿਆ ਵੀ ਬਹੁਤ ਨਹੀਂ, ਮੈਨੂੰ ਬਹੁਤ ਖੁਸ਼ੀ ਹੋਈ ਸੀ ਜਦੋਂ ਇਹਨਾਂ ਨੇ ਉਹ ਪੇਂਟਿੰਗ ਮੇਰੀ ਬਣਾਈ ਔਰ ਅੰਦਰ ਜਦੋਂ ਰੂਮ 'ਚ ਅਸੀਂ ਗਏ ਤਾਂ ਸਾਹਮਣੇ ਲੱਗੀ ਹੋਈ ਸੀਗੀ।
ਅੱਛਾ। ਹੂੰ ਹੂੰ। ਅੱਛਾ, ਕਿੰਨੀ ਖੁਸ਼ੀ ਹੋਈ ਸੀ, ਉਹ ਅਹਿਸਾਸ ਕਿੱਦਾਂ ਦਾ ਸੀ?
ਹਾਂਜੀ, ਬਹੁਤ ਬਹੁਤ ਉਹ ਅਹਿਸਾਸ I can't explain.
<laughs> ਉਹ ਵੈਸੇ ਵੀ ਪਹਿਲਾ ਗਿਫਟ ਸੀ ਅੰਕਲ ਵੱਲੋਂ, ਹੈ ਨਾ?
ਜੀ ਹਾਂ, ਪਹਿਲਾਂ ਬਹੁਤ ਜੀ ਹਾਂ, ਅਤੇ ਇਹ ਮੈਂ ਤਾਂ ਸੋਚਿਆ ਹੀ ਨਹੀਂ ਸੀ ਕਿ ਮੇਰੀ ਵੀ ਤਸਵੀਰ ਹੋਊਗੀ।
ਉਹ ਵੈਸੇ ਹੀ ਬੜਾ ਪਿਆਰਾ ਹੋਣਾ ਹੈ। ਹੂੰ ਤੇ ਹੂੰ ਅੰਕਲ ਵੈਸੇ ਵੀ ਬਹੁਤ ਤਾਰੀਫ ਕਰ ਰਹੇ ਨੇ, ਕਹਿੰਦੇ ਸੋਹਣੇ ਤਾਂ ਹੈ ਹੀ ਹੈ ਉਹ, ਨੋ ਡਾਊਟ ਆਂਟੀ ਬਹੁਤ ਸੋਹਣੇ ਹੈ।
ਨਹੀਂ, ਅੰਕਲ ਵੀ ਸਮਾਰਟ ਨੇ।
ਬਿਲਕੁਲ ਬਿਲਕੁਲ।
ਦੇਖੋ ਜੀ, ਹੁਣ ਪੈਂਹਠ ਸੱਤਰ ਸਾਲ ਦੀ ਉਮਰ ਹੋਣ ਲੱਗਿਆ ਸਾਡੀ ਅਤੇ ਹਾਲੇ ਵੀ ਸੋਹਣੀ ਹੈ ਇਹ।
ਸੋ ਹੂੰ ਜੀ,
ਉਸ ਤੁਸੀਂ ਦੇਖੋ ਬਾਈ ਤੇਈ ਸਾਲ ਦੀ ਉਮਰ 'ਚ ਕਹੇ ਜਿਹੀ ਹੋਣੀ ਹੈ ਇਹ, ਹੈਂ ਜੀ।
ਬਿਲਕੁਲ ਬਿਲਕੁਲ
ਇਹ ਤਾਂ ਮੈਂ ਹੀ ਦੱਸ ਸਕਦਾ, ਹੋਰ ਤਾਂ ਕਿਸੇ ਨੂੰ ਪਤਾ ਨਹੀਂ ਪਤਾ ਹੈਗਾ।
ਬਿਲਕੁਲ। ਸੋ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਪਿਆਰ ਕਿੰਨਾ ਅੰਕਲ ਤੇ ਆਂਟੀ ਜੀ ਦਾ, ਇੰਨਾ ਪਿਆਰ ਹੈ ਇਸ ਉਮਰ 'ਚ ਵੀ ਦੇਖ ਦਿਖ ਰਿਹਾ ਕਿ ਉਹ ਇੱਕ ਦੂਜੇ ਦੀ ਤਾਰੀਫ ਕਰਦੇ ਹੀ ਨਹੀਂ ਥੱਕ ਰਹੇ, ਤੁਸੀਂ ਦੇਖ ਸਕਦੇ ਹੋ।
ਆਉਂਦੇ ਉਹ ਦੇਖੋ ਫਿਰ, ਉਹ ਦੇਖੋ ਫੋਟੋ ਮੇਰੀ।
ਤੇ ਉਹਨਾਂ ਦਾ ਪਿਆਰ ਜਿਹੜਾ ਕਲਾ ਦੇ ਰੂਪ 'ਚ ਬਾਹਰ ਨਿਕਲਿਆ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਇੱਦਾਂ ਦਾ ਪਿਆਰ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਤੇ ਆਂਟੀ, ਕੋਈ ਇੱਦਾਂ ਦਾ ਕਿੱਸਾ ਸੁਣਾਓ ਜਦੋਂ ਅੰਕਲ ਨੂੰ ਦੀ ਕੋਈ, ਮਤਲਬ ਇੱਦਾਂ ਦਾ ਕਿੱਸਾ ਜਿਹੜਾ ਤੁਹਾਡੇ ਦਿਲ ਨੂੰ ਛੂਹਿਆ ਹੋਵੇ ਅੰਕਲ ਦੀ, ਕੋਈ ਇੱਦਾਂ ਦੀ ਗੱਲ।
ਇੱਦਾਂ ਦੀ ਗੱਲ ਤਾਂ ਇਹੀ ਸੀ ਜ਼ਿਆਦਾ ਮੈਨੂੰ ਵੀ ਮੈਨੂੰ ਪਤਾ ਨਹੀਂ ਸੀ ਜੇ ਸਭ ਤੋਂ ਵੱਡਾ ਜਿਹੜਾ ਸਰਪ੍ਰਾਈਜ਼ ਸੀਗਾ ਉਹ ਇਹ ਪੇਂਟਿੰਗ ਦਾ ਹੀ ਸੀਗਾ।
ਹੂੰ ਹੂੰ। ਅੱਛਾ, ਫਿਰ ਤੁਹਾਨੂੰ ਪਤਾ ਲੱਗਿਆ ਜਦੋਂ ਕਲਾਕਾਰ ਹੈ ਮੇਰਾ ਹਸਬੈਂਡ, ਤੇ ਖੁਸ਼ੀ ਹੋਈ ਸੀ?
ਹਾਂਜੀ। ਅਤੇ ਨਹੀਂ, ਮੈਨੂੰ ਪਾਪਾ ਨੇ ਦੱਸਿਆ ਸੀ ਵੀ ਬਹੁਤ ਵਧੀਆ ਉਹ ਬਣਾਉਂਦੇ ਆ ਤਸਵੀਰਾਂ, ਤਾਂ ਮੈਨੂੰ ਉਦੋਂ ਇੰਨੀ ਉਹ ਨਹੀਂ ਪਤਾ ਸੀਗਾ।
ਹੂੰ
ਮੈਂ ਸ਼ੌਂਕ ਤਾਂ ਮੈਂ ਵੀ ਰੱਖਦੀ ਸੀ, ਪਰ ਮੈਨੂੰ ਇੰਨਾ ਨਹੀਂ ਸੀ ਪਤਾ ਵੀ ਇਹ ਇੰਨੀ ਵਧੀਆ ਕਰਦੇ ਹੋਣਗੇ।
ਹੂੰ।
ਹਾਂਜੀ।
ਤੇ ਅੱਖਾਂ ਕਾਹਤੇ ਭਰ ਆਈਆਂ ਤੁਹਾਡੀਆਂ? ਖੁਸ਼ੀ ਨਾਲ?
ਖੁਸ਼ੀ
ਖੁਸ਼ੀ ਦੇ ਹੰਝੂ, ਯਾਦ ਆ ਗਿਆ ਉਹ ਸਾਰਾ ਦੋ।
ਯਾਦ ਆ ਗਿਆ।
ਚਲੋ, ਇਹ ਯਾਦਾਂ ਹਮੇਸ਼ਾ ਇੱਦਾਂ ਦੀਆਂ ਹੀ ਹੋਣੀਆਂ ਚਾਹੀਦੀਆਂ ਕਿ ਖੁਸ਼ੀ ਦੇ ਹੰਝੂ ਆਉਣ, ਨਾ ਕਿ ਗਮ ਦੇ ਹੰਝੂ ਆਉਣ।
ਹਾਂਜੀ ਹਾਂ, ਹਾਂਜੀ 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 ਹਾਂਜੀ
ਤੁਸੀਂ ਬਹੁਤ ਖੁਸ਼ੀ ਹੋ ਰਹੀ ਹੈ ਤੁਹਾਨੂੰ ਇੱਦਾਂ ਦੇਖ ਕੇ, ਅ, ਬਹੁਤ ਅੱਛੀ ਗੱਲ ਹੈ।
ਜੀ। ਪੇਂਟਿੰਗ ਮੈਂ ਇਹਨਾਂ ਨੂੰ ਬਿਲਕੁਲ ਡਿਸਟਰਬ ਨਹੀਂ ਸੀ ਕਰਦੀ, ਈਵਨ ਮੈਂ ਆਟਾ ਵੀ ਪਿਹਾ ਲਿਆਉਂਦੀ ਹੁੰਦੀ ਸੀ ਆਪ।
ਹੂੰ। ਅੱਛਾ।
ਹਾਂਜੀ, ਵੀ ਇਹਨਾਂ ਨੂੰ ਉੱਠਣਾ ਨਾ ਪਵੇ ਵੀ ਇਹ ਆਪਣਾ।
ਸਪੋਰਟ ਸਿਸਟਮ ਬਹੁਤ ਜ਼ਰੂਰੀ ਹੈ।
ਸਪੋਰਟ ਸਿਸਟਮ ਜੀ
ਹਾਂਜੀ ਹਾਂ।
ਹਾਂ।
ਇਹ, ਔਰ ਇਹਦੀ ਜੱਜਮੈਂਟ ਆ ਇਹਨਾਂ ਦੀ।
ਹੂੰ
ਅਤੇ ਮੈਂ ਪੇਂਟਿੰਗ ਕਰਦਾ ਹੁੰਦਾ, ਜਦੋਂ ਮੈਂ ਚਾਹ ਪੀਣੀ ਹੁੰਦੀ ਆ ਤਾਂ ਇਹ ਚਾਹ ਦਾ ਪਿਆਲਾ ਰੱਖਣ ਆਉਂਦੇ ਮੇਰੇ ਕੋਲ।
ਹੂੰ ਹੂੰ।
ਇਹ ਕਹਿਣਗੇ ਜਿਹਦਾ ਅੱਖ ਗਲਤ ਬਣੀ ਹੈ, ਠੀਕ ਨਹੀਂ ਹੈਗੀ।
ਅੱਛਾ ਅੱਛਾ।
ਮੈਂ ਕਿਹਾ ਯਾਰ ਨਹੀਂ ਠੀਕ ਹੈ, ਗਲਤ ਕਿਵੇਂ ਬਣ ਗਈ ਇਹ?
ਹਾਂ।
ਤੁਸੀਂ ਦੇਖੋ, ਪਰ ਉੱਠ ਕੇ ਦੇਖੋ। ਜਦੋਂ ਮੈਂ ਦੇਖਦਾ ਉਹ ਵਾਕਈ ਗਲਤ ਹੁੰਦੀ ਆ।
ਅੱਛਾ ਅੱਛਾ, ਮਤਲਬ ਤੁਹਾਡੀ ਇੰਸਪੀਰੇਸ਼ਨ ਨੇ ਆਂਟੀ ਸਹੀ ਦੱਸਦੇ, ਤੁਹਾਡੀ ਪੇਂਟਿੰਗ 'ਚ ਕਮੀਆਂ ਪੇਸ਼ੀਆਂ ਆਂਟੀ ਦੱਸਦੇ ਹੈ।
ਜਿਵੇਂ ਜੇ ਇਹ ਕਹਿੰਦੇ ਨੇ ਨਾ ਹੁਣ ਪੋਰਟਰੇਟ ਉਹਨਾਂ ਨੇ ਬਣਨੇ ਬਹੁਤ ਲੋਕਾਂ ਦੇ, ਉਹ ਮੈਨੂੰ ਲੱਗਦਾ ਹੁੰਦਾ ਪੋਰਟਰੇਟ ਬਣ ਗਿਆ, ਪਰ ਉਹ ਬਣਿਆ ਬਣਿਆ ਨਹੀਂ ਹੁੰਦਾ।
ਹਾਂ ਜੀ। ਹੂੰ
ਫਿਰ ਮੈਂ ਇਹਨੂੰ ਪੁੱਛਦਾ ਵੀ ਇਹ ਬਣ ਗਿਆ?
ਉਹ ਮੈਂ
ਇਹ ਕਹੂ ਨਹੀਂ, ਗੜਬੜ ਲੱਗਦੀ ਕੁਛ।
ਹੂੰ। ਅੱਛਾ।
ਮੈਂ ਕਹਿ ਮੈਂ ਕਹਿ ਦਿੰਦੀ
ਪਰ ਜਦੋਂ ਜਦੋਂ ਇਹ ਹਾਂ ਕਹਿੰਦੇ ਵੀ ਹਾਂ ਬਣ ਗਿਆ, ਉਹ ਤੋਂ ਬਾਅਦ ਮੈਂ ਜਦ ਕਲਮ ਰੱਖ ਦੇਣਾ ਔਰ ਕਦੇ ਅਜੇ ਤੱਕ ਮੇਰਾ ਰਿਜੈਕਟ ਨਹੀਂ ਹੋਇਆ ਕੰਮ।
ਹਾਂ। ਅੱਛਾ।
ਇਹੀ ਜੱਜਮੈਂਟ।
ਅਰੇ ਵਾਹ! ਮਤਲਬ ਫਾਈਨਲ ਟੱਚ ਤੁਸੀਂ ਦਿੰਦੇ ਹੋ।
ਹਾਂਜੀ ਹਾਂਜੀ, ਬਿਲਕੁਲ।
ਅੱਜ ਮੈਂ ਫਿਰ ਮੈਨੂੰ ਲੱਗਦਾ ਮੈਂ ਕਿਹਾ ਜਿਨ੍ਹਾਂ ਨੇ ਵੀ ਇਹ ਲੈਣਾ ਬਾਹਰੋਂ, ਕਲਾਕਾਰ ਤੁਹਾਡੀ ਅੱਖ ਨਾਲ ਨਹੀਂ ਹੁੰਦੇ, ਉਹ ਸਾਡੀ ਅੱਖ ਨਾਲ ਦੇਖਦੇ ਆ, ਹੈ ਨਾ।
ਹਾਂ, ਬਿਲਕੁਲ ਬਿਲਕੁਲ ਸਹੀ ਕਿਹਾ।
ਉਹ ਮੇਰੇ ਵਰਗੇ ਹੋਣਗੇ ਜਿਹੜੇ ਦੇਖਣਾ ਉਹ ਆ ਵੀ ਜੇ ਉਹਨਾਂ ਨੂੰ ਸਹੀ ਨਹੀਂ ਲੱਗ ਰਹੀ ਮੈਨੂੰ, ਤਾਂ ਉਹਨਾਂ ਨੂੰ ਵੀ ਨਹੀਂ ਲੱਗਣੀ।
ਹੂੰ। ਅੰਕਲ, ਆਪਣੀ ਕੋਈ ਅ, ਖਾਸ ਪੇਸ਼ਕਸ਼ ਅ, ਸਾਨੂੰ ਦਿਖਾ ਸਕਦੇ ਹੋ ਜਿਹੜੀ ਤੁਹਾਨੂੰ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ?
ਜਿਹੜੀ ਮੇਰੀ ਜ਼ਿੰਦਗੀ ਦੇ ਕਰੀਬ ਹੈ ਉਹ ਇਹ ਹੈ ਜੀ ਵੀ ਮੈਂ ਆਪਣੇ ਗੁਰੂ ਮਹਾਰਾਜ ਦੀ ਤਸਵੀਰ ਬਣਾਈ ਆ। ਇੱਕ ਤਾਂ ਇਹ ਬਣ ਰਹੀ ਹੈ ਪਿੱਛੇ, ਇਹ ਬ- ਸਭ ਤੋਂ ਵੱਡੇ ਮਹਾਰਾਜ ਦੀ ਆ, ਇਹ ਹੁਣ ਬਣੀ ਆ।
ਹੂੰ। ਅੱਛਾ ਜੀ। ਅੱਛਾ।
ਇਹ ਬਹੁਤ ਪੁਰਾਣੀ ਮਤਲਬ ਫੋਟੋ ਹੈ ਇਹ ਫੋਟੋਗ੍ਰਾਫ। ਉਹ ਸਾਰੇ ਫੋਟੋਗ੍ਰਾਫ ਗਲਤ ਨੇ, ਕਿਸੇ ਦੇ ਵਿੱਚ ਮੂੰਹ ਗਲਤ ਆ, ਕਿਸੇ ਦੇ ਵਿੱਚ ਅੱਖਾਂ ਗਲਤ ਨੇ, ਕਿਸੇ ਦੇ ਵਿੱਚ ਬੁੱਲ ਗਲਤ ਨੇ।
ਹੂੰ। ਅੱਛਾ। ਹੂੰ।
ਉਹ ਹੁਣ ਕੁਟੀਆਂ ਦੇ ਵਿੱਚ, ਮੰਦਰ ਦੇ ਵਿੱਚ ਉਵੇਂ ਜਿਵੇਂ ਉਹ ਪਲੇਟ ਕਢਾ ਕਢਾ ਕੇ ਲਾਈ ਜਾਂਦੇ ਨੇ ਉਹ।
ਹੂੰ। ਜੀ।
ਅਤੇ ਪਹਿਲਾਂ ਪਹਿਲਾਂ ਮੈਂ ਬਣਾਇਆ, ਮੈਨੂੰ ਨਹੀਂ ਸੀ ਪਤਾ, ਮੈਂ ਵੀ ਉਵੇਂ ਜਿਵੇਂ ਗਲਤ ਫਲਤ ਬਣਾਈਆਂ ਉਹ।
ਹੂੰ।
ਫਿਰ ਮੈਂ ਸੋਚਿਆ ਵੀ ਯਾਰ ਤੂੰ ਤਾਂ ਆਰਟਿਸਟ ਆ, ਵੀ ਤੈਨੂੰ ਇਹ ਸਾਰਾ ਸਹੀ ਕਰਨਾ ਚਾਹੀਦਾ।
ਜੀ।
ਇਹ ਫਿਰ ਮੈਂ ਉਹ ਸਾਰੀਆਂ ਫੋਟੋਆਂ ਮਹਾਰਾਜ ਜੀ ਦੇ ਕੋਲੇ ਰੱਖ ਕੇ ਅਤੇ ਫਿਰ ਇਹ ਆਪਦੇ ਆਪ ਬਣਾਈ ਆ।
ਹੂੰ। ਅੱਛਾ, ਦਿਖਾ ਸਕਦੇ ਹੋ ਜੀ?
ਆ ਹਾਂਜੀ ਹਾਂਜੀ ਇਹ ਤਸਵੀਰ ਹੈ ਜੀ,
ਅੱਛਾ ਜੀ। ਓਕੇ।
ਇਹ ਪਰਮਹੰਸ ਦਿਆਲ ਜੀ ਮਹਾਰਾਜ ਨੇ ਜੀ।
ਹੂੰ, ਇਹ ਇਹ ਕਿੰਨਾ ਦੀ ਹੈ?
ਇਹ ਸੋਹਣੀ ਹੈ ਜੀ।
ਸੋਹਣੀ, ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ
ਇਹ ਤੁਸੀਂ ਦੇਖ ਸਕਦੇ ਹੋ, ਸੋਹਣੀ ਮਹੀਵਾਲ ਦੀ ਸਟੋਰੀ ਤੁਸੀਂ ਦੇਖੀ ਹੋਣੀ ਹੈ, ਸੁਣੀ ਹੋਣੀ ਹੈ। ਇਹ ਸੋਹਣੀ ਹੈ, ਨਦੀ ਕਿਨਾਰੇ ਬੈਠੀ ਹੈ।
ਹਾਂਜੀ ਹਾਂਜੀ ਨਦੀ ਕਿਨਾਰੇ ਬੈਠਿਆ ਜੀ, ਵੇਟ ਕਰ ਰਹੇ ਆ।
ਅ, ਜੀ ਜੀ ਜੀ।
ਅਤੇ ਇਹ ਗੁਰੂ ਨਾਨਕ ਸਾਹਿਬ ਨੇ ਜੀ।
ਇੱਕ ਮਿੰਟ, ਇੱਧਰ। ਹੂੰ।
ਇਹ ਗੁਰੂ ਨਾਨਕ ਸਾਹਿਬ ਸੂਰਜ ਨੂੰ ਪਾਣੀ ਦੇ ਰਹੇ ਆ ਅਤੇ ਇਹ ਪੂਰਬ ਵੱਲ ਪਿੱਠ ਕਰਕੇ ਦੇ ਰਹੇ ਆ।
ਅੱਛਾ। ਅੱਛਾ।
ਉਹ ਬੜੇ ਹੈਰਾਨ ਹੁੰਦੇ ਜਿਹੜਾ ਪੰਡਤ ਵੀ ਇਹ ਤੁਸੀਂ ਕੀ ਕਰ ਰਹੇ ਹੋ?
ਹੂੰ। ਹੂੰ।
ਉਹ ਕਹਿੰਦੇ ਮੈਂ ਮੇਰੀ ਮਰਜ਼ੀ, ਮੈਂ ਇੱਧਰੋਂ ਪਾਣੀ ਦੇ ਰਿਹਾ।
ਹੂੰ।
ਅਤੇ ਮਤਲਬ ਇਹੀ ਇਹਦਾ ਹੈਗਾ ਥੀਮ।
ਜੀ।
ਇਹਨਾਂ ਨੇ ਫਿਰ ਦੱਸਿਆ ਨਾ, ਗੁਰੂ ਨਾਨਕ ਸਾਹਿਬ ਨੇ ਸਾਰਾ ਕੁਝ ਇਹਨਾਂ ਨੂੰ ਬਿਆਨ ਕੀਤਾ ਵੀ ਪਾਣੀ ਮੇਰਾ ਪਾਣੀ ਕਰਤਾਰਪੁਰ ਨਹੀਂ ਪਹੁੰਚ ਸਕਦਾ, ਤੁਹਾਡਾ ਪਾਣੀ ਸੂਰਜ ਨੂੰ ਕਿਵੇਂ ਪਹੁੰਚ ਜੂ?
ਜੀ। ਜੀ, ਬਿਲਕੁਲ।
ਇਹਦੇ ਉੱਪਰ ਕਾਫੀ ਜ਼ਿਆਦਾ ਹੋਈ। ਫਿਰ ਉਹਦੇ ਮਤਲਬ ਸੰਬੰਧ ਦੇ ਵਿੱਚ ਜਿਹੜੀ ਇਹ ਤਸਵੀਰ ਤਿਆਰ ਕੀਤੀ ਗਈ ਆ ਅਤੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ ਮਹਾਰਾਜ ਨੇ।
ਹੂੰ। ਹੂੰ। ਅ, ਹੋਰ ਇਹ ਹੋਰ ਕਿਹੜੀ ਕਿਹੜੀ ਅ, ਕਿਹੜੀ ਪਿਕਚਰ ਹੈ? ਇਹ ਕਿਹਦੀ ਹੈ? ਇਹ ਲੇਟੇ ਹੋਏ?
ਇਹ ਇਹ ਸੱਸੀ ਪੁੰਨੂ ਹੈ ਜੀ,
ਹੂੰ, ਇੱਧਰ ਕਰੋ। ਹੂੰ, ਠੀਕ ਹੈ। ਹਾਂਜੀ, ਸੁਣਾਓ, ਇਹ ਕੌਣ ਨੇ?
ਸੱਸੀ ਪੁੰਨੂ ਹੈ ਜੀ ਇਹ।
ਅੱਛਾ।
ਹਾਂਜੀ, ਇਹ ਸੱਸੀ ਸੁੱਤੀ ਪਈ ਹੈ ਅਤੇ ਉਹਨੂੰ ਕੁਝ ਨਹੀਂ ਪਤਾ ਹੈ।
ਅੱਛਾ।
ਮਤਲਬ ਉਹਦਾ ਸਾਰਾ ਇਹ ਰਾਤ ਦਾ ਸੀਨ ਦਿਖਾਇਆ ਸਾਰਾ।
ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਗੁਰੂ ਨਾਨਕ ਪਾਤਸ਼ਾਹ ਦੀ ਵੀ ਫੋਟੋ ਬਣਾਈ ਤੁਸੀਂ?
ਇਹ ਗੁਰੂ ਨਾਨਕ ਪਾਤਸ਼ਾਹ ਦੀ। ਹਾਂਜੀ
ਅੱਛਾ, ਕਿੰਨੀ ਸੋਹਣੀ ਕਲਾਕ੍ਰਿਤੀ ਹੈ, ਤੁਸੀਂ ਦੇਖ ਸਕਦੇ ਹੋ ਹੱਥੀ ਹੱਥ ਦੇ ਵਿੱਚ ਕਿੰਨੀ ਪਰਮਾਤਮਾ ਦੀ ਮਿਹਰ ਹੈ। ਬਿਲਕੁਲ ਸਾਫ਼, ਬਿਲਕੁਲ ਸਪਸ਼ਟ ਫੋਟੋ ਨਜ਼ਰ ਆਉਂਦੀ ਹੈ। ਕੋਈ ਵੀ ਫੋਟੋ ਹੈ, ਉਹਦੇ 'ਚ ਪੂਰੀ ਆਪਣੇ ਆਪ ਦੇ ਵਿੱਚ ਅ, ਜੀਵਨੀ ਨਜ਼ਰ ਆ ਰਹੀ ਹੈ, ਸਾਰਾ ਕੁਛ ਉਹਦਾ ਮੋਰਲ ਨਜ਼ਰ ਆ ਰਿਹਾ ਕੀ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਦੀ ਪਹਿਲੇ ਵੀ ਫੋਟੋ ਦਿਖਾਈ ਸੀ, ਉਹਦੇ 'ਚ ਅ, ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਅ, ਕਿੱਦਾਂ ਉਪਦੇਸ਼ ਦਿੱਤਾ ਸੀ।
ਹਾਂਜੀ ਇਹ ਜੀ ਇਹ ਬਾਬਾ ਫਰੀਦ ਜੀ ਨੇ।
ਤੇ ਆਹ ਕਾਹਦੀ ਕਿਹਦੀ ਫੋਟੋ ਹੈ? ਅੱਛਾ ਜੀ।
ਇਹ ਉਹ ਆਪਣੇ ਸ਼ਲੋਕ ਹੈ ਨਾ, ਫਰੀਦਾ ਜੇ ਤੂੰ ਅਕਲ ਲਤੀਫ ਹੈ ਕਾਲੇ ਲਿਖਣਾ ਲੇਖ, ਆਪ ਨੇੜੇ ਗਿਰਵਾਨ ਮੈਂ ਸਰਨੀ ਮੈਂ ਕਰ ਦੇਖ।
ਜੀ। ਜੀ।
ਉਹਦੇ ਉੱਪਰ ਸਾਰੀ ਤਿਆਰ ਕੀਤੀ ਹੈ ਜੀ ਇਹ।
ਅੱਛਾ।
ਦੇਖੋ ਥੱਲੇ ਬੰਦਾ ਬੈਠਾ ਨਾ ਉਸ 'ਤੇ ਸੋਚ ਰਿਹਾ ਉਹ।
ਹੂੰ ਹੂੰ ਹੂੰ। ਅੱਛਾ ਜੀ।
ਇਹ ਮੇਰਾ ਆਪਣਾ ਓਰੀਜਨਲ ਵਰਕ ਆ ਜੀ।
ਇਹ ਇਹ ਸਾਰਾ ਤੁਸੀਂ ਇਹ ਕਿੰਨਾ ਕੁ ਸਮਾਂ ਲੱਗਦਾ ਇੱਦਾਂ ਦੀ ਪੇਂਟਿੰਗਸ ਬਣਾਉਣ 'ਤੇ?
ਹਾਂ ਹਾਂ। ਇਹਨੂੰ ਜਿਹੜੀ ਜਿਹੜੀ ਓਰੀਜਨਲ ਵਰਕ ਹੁੰਦਾ ਨਾ, ਉਹ ਸੋਚ ਸੋਚ ਕੇ ਬਣਾਉਣਾ ਪੈਂਦਾ, ਇਤਿਹਾਸ ਪੜ੍ਹਨਾ ਪੈਂਦਾ ਵੀ ਕੀ ਚੀਜ਼ ਆ, ਕੀ ਸੱਚਾਈ ਆ, ਕੀ ਝੂਠ ਆ, ਹੈ ਨਾ।
ਹੂੰ। ਹੂੰ।
ਉਹਦੇ ਹਿਸਾਬ ਦੇ ਨਾਲ ਫਿਰ ਉਹ ਪਹਿਰਾਵਾ, ਉਹਦਾ ਨਾਲ ਮਾਹੌਲ ਕ੍ਰੀਏਟ ਕਰਨਾ ਪੈਂਦਾ ਸਾਰਾ ਸਾਨੂੰ, ਫਿਰ ਤਿਆਰ ਹੁੰਦੀ ਹੈ, ਇਹਨੂੰ ਟਾਈਮ ਲੱਗ ਜਾਂਦਾ।
ਹੂੰ। ਹੂੰ। ਅੱਛਾ, ਇਹ ਇਹ ਵਾਲੀ?
ਇਹ ਇਹ ਗੁਰੂ ਹਰਕ੍ਰਿਸ਼ਨ ਜੀ ਨੇ, ਇਹ ਵੈਸੇ ਕਾਪੀ ਵਰਕ ਆ ਮੇਰਾ ਕੀਤਾ ਹੋਇਆ, ਦੇਖ ਕੇ ਬਣਾਈ ਆ।
ਅੱਛਾ ਜੀ। ਅੱਛਾ ਜੀ। ਓਕੇ।
ਇਹ ਜਦੋਂ ਦਿੱਲੀ ਦੇ ਵਿੱਚ ਚੇਚਕ ਦਾ ਰੋਗ ਫੈਲਿਆ ਨਾ, ਉਦੋਂ ਲੋਕ ਭੱਜ ਕੇ ਆਏ ਇਹਨਾਂ ਕੋਲੇ ਵੀ ਮਹਾਰਾਜ ਸਾਡੀ ਰਕਸ਼ਾ ਕਰੋ।
ਜੀ। ਅੱਛਾ ਜੀ। ਹੂੰ।
ਅਤੇ ਇਹਦਾ ਇਤਿਹਾਸ ਤੁਹਾਨੂੰ ਪਤਾ ਹੀ, ਅੱਠ ਸਾਲ ਦੀ ਉਮਰ ਦੇ ਵਿੱਚ ਤਾਂ ਬਾਬਾ ਨੇ ਸਰੀਰ ਤਿਆਗ ਦਿੱਤਾ ਸੀ ਆਪਦਾ ਲੋਕਾਂ ਦੇ ਖਾਤਰ।
ਹੂੰ, ਬਿਲਕੁਲ। ਜੀ ਜੀ ਜੀ। ਜੀ, ਇਹ ਵੀ ਕਾਪੀ ਵਰਕ ਤੁਸੀਂ ਕਹਿ ਰਹੇ ਹੋ, ਪਰ ਫਿਰ ਵੀ ਬਾਕਮਾਲ ਹੈ, ਕਿੰਨੀ ਸੋਹਣਾ, ਕਿੰਨੇ ਸੋਹਣੇ ਤਰੀਕੇ ਸਾਰਾ ਕੁਝ ਦਰਸਾਇਆ ਗਿਆ ਇਹਦੇ 'ਚ।
ਹਾਂਜੀ, ਕਾਪੀ ਵਰਕ ਕਰਨਾ ਬੜਾ ਔਖਾ ਜੀ।
ਬਹੁਤ ਔਖਾ ਹੈ ਜੀ।
ਹਾਲੇ ਦੇਖੋ, ਕਾਪੀ ਵਰਕ ਦੇ ਵਿੱਚ ਹਾਲੇ ਨੁਕਸ ਕੱਢ ਸਕਦੇ ਆ ਬਈ ਜਿਹੜਾ ਓਰੀਜਨਲ ਆਰਟ ਤਸਵੀਰ ਆਹ ਤੁਸੀਂ ਇੱਦਾਂ ਬਣਾਈ ਆ, ਇਹਦੇ ਵਿੱਚ ਆਹ ਨੁਕਸ ਆ।
ਹੂੰ। ਹੂੰ। ਹੂੰ।
ਜਿਹੜਾ ਮੈਂ ਕੀਤਾ ਉਹਦੇ ਵਿੱਚ ਤਾਂ ਨੁਕਸ ਕੱਢ ਨਹੀਂ ਸਕਦਾ ਕੋਈ, ਉਹ ਤਾਂ ਮੇਰੀ ਮਰਜ਼ੀ ਆ।
ਠੀਕ ਹੈ। ਇਹ ਤੇ ਆਹ ਵਾਲੀ ਕਿਹੜੀ ਹੈ?
ਇਹ ਵੀ ਬਾਬਾ ਫਰੀਦ ਜੀ ਦੇ ਉੱਪਰ ਆ ਜੀ।
ਇਹ ਵੀ ਬਾਬਾ ਫਰੀਦ ਜੀ ਦੀ ਹੈ।
ਹਾਂਜੀ।
ਇਹਦੇ 'ਚ ਕੀ ਦ- ਦਰਸਾਇਆ ਗਿਆ?
ਇਹਦੇ 'ਚ ਜਿਨੀ ਲੋਇਨ ਜਗ ਮੋਹਿਆ ਸੋ ਲੋਇਨ ਮੈਂ ਡਿਠ, ਕੰਜਰ ਰੇਖਦਾ ਸਹੀ ਦੇ ਵਿੱਚ ਪੰਛੀ ਮੈਂ ਫਿੱਠ।
ਹੂੰ। ਹੂੰ। ਹੂੰ।
ਇਹ ਬਾਬਾ ਫਰੀਦ ਦਾ ਸ਼ਲੋਕ ਆ ਅਤੇ ਉਹਦੇ ਉੱਪਰ ਸਾਰੀ ਬਣਾਈ ਆ।
ਹੂੰ।
ਇਹ ਇਹ ਪੰਛੀ ਦਿਖਾਇਆ।
ਇਹਦੇ 'ਚ ਪੰਛੀ ਦਿਖਾਏ ਗਏ ਆ।
ਇਹ ਨਾ ਜਿਹੜੀ ਖੋਪੜੀ ਆ, ਇਹ ਲੇਡੀ ਦੀ ਖੋਪੜੀ ਆ।
ਹੂੰ। ਅੱਛਾ ਜੀ।
ਇਹ ਲੇਡੀ ਇੱਕ ਇਹਨੇ ਆਪਦੇ ਮੇਕਅਪ ਕਰਨ ਦੀ ਖਾਤਰ ਨਾ, ਡਾਂਸਰ ਸੀ ਇਹ, ਉਹ ਥੱਲੇ ਘੁੰਗਰੂ ਘੁੰਗਰੂ ਦਿਖਾਇਆ ਸਾਰਾ ਕੁਛ, ਸੁਰਮਾ ਡੁੱਲਾ ਦਿਖਾਇਆ।
ਅੱਛਾ ਜੀ। ਬਿਲਕੁਲ, ਹਾਂਜੀ। ਜੀ।
ਇਹਨੇ ਉਹ ਆਪਦੀ ਮੇਕਅਪ ਕਰਨ ਦੀ ਖਾਤਰ ਰੱਖੀ ਹੋਈ ਸੀ।
ਅੱਛਾ।
ਉਹ ਤੋਂ ਕਿਤੇ ਸੁਰਮਾ ਦੇ ਅੱਖਾਂ ਦੇ ਵਿੱਚ ਜਦ ਪਾਇਆ, ਉਹ ਸੁਰਮਾ ਮੋਟਾ ਸੀ, ਉਹਦੇ ਅੱਖਾਂ ਲੜ ਗਿਆ ਉਹ।
ਅੱਛਾ। ਹੂੰ।
ਉਹਨੇ ਫੜ ਕੇ ਉਹਨੂੰ ਕੁੱਟਣਾ ਸ਼ੁਰੂ ਕਰਤਾ।
ਠੀਕ ਹੈ।
ਬਾਬਾ ਫਰੀਦ ਜੀ ਲੰਘ ਰਹੇ ਸੀ ਕੋਲ ਦੀ, ਉਹਨਾਂ ਨੇ ਪੁੱਛਿਆ ਵੀ ਭਾਈ ਇਹਨੂੰ ਕੁੱਟ ਕਾਹ ਤੋਂ ਰਹੀ ਆ ਤੂੰ?
ਹੂੰ।
ਇਹ ਕਹਿੰਦੀ ਮੇਰੀ ਅੱਖਾਂ ਦੇ ਵਿੱਚ ਇਹਨੇ ਆਹ ਸੁਰਮਾ ਮੋਟਾ ਪਾਇਆ, ਮੈਂ ਤਾਂ ਕੁੱਟ ਰਿਹਾ।
ਹੂੰ।
ਉਹ ਤੋਂ ਕਾਫੀ ਦੇਰ ਬਾਅਦ ਫਿਰ ਬਾਬਾ ਜੀ ਕਈ ਸਾਲਾਂ ਬਾਅਦ ਆਏ ਤਾਂ ਉੱਥੇ ਖੋਪੜੀ ਪਈ।
ਹੂੰ। ਅੱਛਾ।
ਉਹ ਸਿਵੇ ਦਿਖਾਇਆ ਮੇਰੇ ਕੋਲ, ਸਿਵੇ ਦੇ ਕੋਲ ਹੋ ਸਕਦਾ ਹੈ ਕੁਛ ਨਾ ਸੋਚ ਆ ਮੇਰੀ ਇਹ।
ਬਿਲਕੁਲ। ਹਾਂਜੀ। ਹੂੰ।
ਅਤੇ ਜਿਹੜੇ ਨਾਲ ਫਾਲੋਵਰ ਸੀ ਉਹ ਦੇਖਣ ਲੱਗੇ ਵੀ ਜੀ ਇਹ ਤੁਸੀਂ ਕੀ ਦੇਖਦੇ ਹੋ, ਵੀ ਤਾਂ ਖੋਪੜੀ ਪਈ ਆ, ਖੋ ਚਿੜੀਆਂ ਨੇ ਆਲ੍ਹਣੇ ਪਾਏ ਹੋਏ ਅੱਖਾਂ ਦੇ ਵਿੱਚ।
ਹੂੰ। ਹੂੰ।
ਉਹਨਾਂ ਨੇ ਫਿਰ ਦੱਸਿਆ ਵੀ ਉਹੀ ਲੇਡੀ ਆ ਜਿਹੜੀ ਉਹ ਕੁੱਟ ਰਹੇ ਸੀ ਆਪਦੀ ਗੋਲੀ ਨੂੰ, ਵੀ ਇਹਨਾਂ ਅੱਖਾਂ ਦਾ ਮਾਣ ਕਰਦੀ ਸੀ ਉਹ, ਵੀ ਬੰਦੇ ਨੂੰ ਦ- ਦ- ਦਿਖਾਇਆ ਵੀ ਬੰਦੇ ਨੂੰ ਮਾਣ ਨਹੀਂ ਕਰਨਾ ਚਾਹੀਦਾ ਇਹ ਸਰੀਰ ਦਾ, ਇਹਨੇ ਮਿੱਟੀ ਹੋ ਜਾਣਾ ਇੱਕ ਦਿਨ।
ਅੱਛਾ। ਹੂੰ। ਹੂੰ। ਹੂੰ, ਬਿਲਕੁਲ। ਬ- ਇੰਨੀ ਵਧੀਆ ਕਲਾਕ੍ਰਿਤੀ ਦੇਖੋ, ਇੱਕ ਫੋਟੋ ਦੇ ਵਿੱਚ ਤੁਸੀਂ ਪੂਰਾ ਕਿੰਨਾ ਮੋਰਲ ਦਿੱਤਾ ਹੋਇਆ ਹੈ, ਛੋਟੀ ਛੋਟੀ ਚੀਜ਼ ਦਾ ਕਿੰਨਾ ਮਾਇਨਾ ਦੱਸ ਨਜ਼ਰ ਆ ਰਿਹਾ ਉਹਦੇ 'ਚ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ।
ਹੂੰ।
ਔਰ ਉਸ ਜ਼ਮਾਨੇ ਦਾ ਸਾਨੂੰ ਦੇਖੋ ਜਿਹੜਾ ਉਹ ਸੁਰਮੇਦਾਨੀ ਆ, ਉਹ ਵੀ ਉਸ ਜ਼ਮਾਨੇ ਦੀ ਆ, ਘੁੰਗਰੂ, ਸਿਵੇ, ਸਾਰਾ ਕੁਛ ਉਵੇਂ ਜਿਵੇਂ ਸਾਨੂੰ ਬਣਾਉਣਾ ਪੈਂਦਾ।
ਹੂੰ। ਹੂੰ। ਹੂੰ।
ਇਹ ਨਹੀਂ ਹੈ ਵੀ ਅਸੀਂ ਅੱਜ ਕੱਲ੍ਹ ਦੇ ਹੁਣ ਬਣਾ ਦੇ ਜਿਹੋ ਜਿਹਾ ਹੁਣ ਚੱਲਦਾ।
ਠੀਕ ਹੈ। ਇੱਧਰ ਨਾ ਲੇਡੀਜ਼ ਦੀ ਨੀਚੇ ਆ ਨੀਚੇ ਅ, ਇਹ ਵਾਲੀ ਜਿਹੜੀਆਂ ਹੈਗੀਆਂ ਇਹ
ਇਹ ਇੱਕ ਮੈਂ ਲੇ- ਇਹ ਔਰਤ ਦੇ ਦਿਖਾਇਆ ਸਾਰਾ ਕੁਛ, ਇਹ ਤਿੰਨੇ ਪੇਂਟਿੰਗਾਂ ਔਰਤ ਦੇ ਉੱਪਰ ਨੇ।
ਉੱਪਰ ਉੱਪਰ ਚੱਕ ਲਈ ਇੱਕ ਅੱਧੀ, ਰੁਕ ਜਾਓ ਇੱਕ ਮਿੰਟ।
ਹਾਂ, ਚੱਕ ਦਿਓ।
ਜੀ, ਇਹ ਗੁਰੂ ਹਰਕ੍ਰਿਸ਼ਨ ਜੀ ਦੀ ਵੀ ਤੁਸੀਂ ਬਣਾਈ ਹੈ?
ਹਾਂਜੀ, ਇਹ ਨਾ ਕੈਨੇਡਾ ਦੇ ਵਿੱਚ ਜਦੋਂ ਹੈਗਾ ਸੀ ਅਸੀਂ ਉੱਥੇ ਤਿਆਰ ਕੀਤੀ ਹੈ ਜੀ ਇਹ।
ਜੀ। ਅੱਛਾ ਜੀ।
ਇਹ ਹੋਇਆ ਇਸ ਤਰ੍ਹਾਂ ਵੀ ਅਸੀਂ ਐਤਵਾਰ ਨੂੰ ਕੈਨੇਡਾ ਜਾਂਦੇ ਸੀ ਗੁਰਦੁਆਰੇ ਦੇ ਵਿੱਚ, ਉੱਥੇ ਜਾ ਕੇ ਸੇਵਾ ਸੁਵਾ ਕਰਦੇ ਸੀ, ਵਿਹਲੇ ਹੁੰਦੇ ਸੀ ਅਤੇ ਹਰ ਐਤਵਾਰ ਨੂੰ ਜਾਣਾ ਅਸੀਂ ਉੱਥੇ ਸੇਵਾ ਸੁਵਾ ਕਰਨੀ, ਸ਼ਾਮ ਨੂੰ ਘਰੇ ਆ ਜਾਣਾ।
ਅੱਛਾ ਜੀ। ਹੂੰ। ਹੂੰ। ਹੂੰ।
ਇੱਕ ਦਿਨ ਉੱਥੇ ਇੱਕ ਬੱਚਾ ਚਾਰ ਪੰਜ ਸਾਲ ਦਾ ਬੱਚਾ ਫਿਰਦੇ ਭੱਜਿਆ, ਉਹਦੀਆਂ ਅੱਖਾਂ ਬੜੀਆਂ ਸੋਹਣੀਆਂ।
ਹੂੰ। ਅੱਛਾ।
ਉਹ ਮੈਂ ਦੇਖਿਆ, ਮੈਂ ਉਹਦੀ ਪਹਿਲਾਂ ਦੇਖਿਆ, ਮੈਂ ਕਿਹਾ ਬੱਚਾ ਬੜਾ ਸੋਹਣਾ ਹੈ।
ਹੂੰ।
ਉਹਦੀਆਂ ਅੱਖਾਂ ਜਿਵੇਂ ਮੇਰੇ ਵਿੱਚ ਘਰ ਹੀ ਕਰਕੇ ਆਉਂਦੇ ਨਾ, ਉਹ ਮੈਂ ਸੋਚੀ ਹੀ ਜਾਵਾਂ।
ਹੂੰ। ਹੂੰ।
ਮੈਂ ਜਦ ਦੂਜੇ ਹਫ਼ਤੇ ਆਇਆ, ਮੈਂ ਕਿਹਾ ਵੀ ਬੱਚੇ ਨੂੰ ਮਿਲ ਲਾ, ਉਹਦੀ ਫੋਟੋ ਖਿੱਚਣੀ।
ਹੂੰ।
ਉਹ ਬੱਚਾ ਨਹੀਂ ਮੁੜ ਕੇ ਮਿਲਿਆ ਮੈਨੂੰ।
ਅੱਛਾ।
ਦੋ ਤਿੰਨ ਮਹੀਨੇ ਮੈਂ ਤਲਾਸ਼ ਕਰਦਾ ਰਿਹਾ ਅਤੇ ਅੱਖਾਂ ਮੇਰੇ ਦਿਮਾਗ ਵਿੱਚ ਘੁੰਮੀ ਜਾਣ ਵੀ ਜਿਹੜੀਆਂ ਅੱਖਾਂ ਕਿੱਥੇ ਫਿੱਟ ਕਰਾਂ ਮੈਂ।
ਹੂੰ। ਹੂੰ।
ਅਤੇ ਖੁਦਾ ਨਾ ਕਰਦਾ ਬਾਈ ਚਾਂਸ ਮੈਨੂੰ ਪਰਮਾਤਮਾ ਦੇ ਦਰਸ਼ਨ ਹੋਏ ਜੀ ਫਿਰ ਗੁਰੂ ਹਰਕ੍ਰਿਸ਼ਨ ਜੀ ਦੇ।
ਅੱਛਾ ਜੀ।
ਹਾਂਜੀ, ਮਨ ਦੇ ਵਿੱਚ ਆਇਆ, ਹਾਂਜੀ, ਮਨ ਫੁਰਨਾ ਆਇਆ, ਜਾਣੀ ਉਹਨਾਂ ਦੇ ਇਸ ਤਰ੍ਹਾਂ ਪਗੜੀ ਜਿਹੀ ਬੰਨੀ ਪਈ ਆ।
ਅੱਛਾ ਅੱਛਾ ਅੱਛਾ। ਮਨ ਚ ਆਇਆ, ਫੁਰਨਾ ਆਇਆ। ਹਾਂ। ਹਾਂ।
ਮੈਂ ਉੱਠ ਕੇ ਬੈਠ ਗਿਆ, ਮੈਂ ਇਹ ਤਾਂ ਗੁਰੂ ਸਾਹਿਬ ਨੇ।
ਹਾਂ।
ਫਿਰ ਮੈਂ ਉਹ ਮੈਂ ਕਿਹਾ ਇਹ ਅੱਖਾਂ ਮੈਨੂੰ ਕਿਉਂ ਦੇਖਦੇ ਨੇ, ਇਹੀ ਗੱਲ ਆ।
ਅੱਛਾ।
ਮੈਂ ਫਿਰ ਥੋੜ੍ਹੀ ਆਂਟੀ ਨਾਲ ਗੱਲ ਕੀਤੀ, ਮੈਂ ਕਿਹਾ ਇੱਦਾਂ ਇੱਦਾਂ ਕਰਕੇ ਬਈ ਮੈਨੂੰ ਆਹ ਅੱਖਾਂ, ਮੈਂ ਤੁਹਾਨੂੰ ਕਈ ਵਾਰੀ ਕਿਹਾ ਮੈਨੂੰ ਡਿਸਟਰਬ ਕਰ ਰਹੀਆਂ ਨੇ, ਪਰ ਮੈਨੂੰ ਪਤਾ ਲੱਗਿਆ ਵੀ ਅੱਖਾਂ ਕਿਹਦੀਆਂ ਨੇ।
ਹੂੰ। ਅੱਛਾ।
ਇਹਨਾਂ ਨੂੰ ਮੈਂ ਸਾਰੀ ਗੱਲ ਦੱਸੀ।
ਹੂੰ।
ਇਹ ਕਹਿੰਦੇ ਫਿਰ ਹੁਣ ਕੀ ਕਰੋਗੇ? ਮੈਂ ਮੈਂ ਤਾਂ ਬਣਾਊਂਗਾ, ਦੇਖਦਾ ਕਿਹੋ ਜਿਹੀ ਬਣਦੀ ਆ।
ਅੱਛਾ। ਕਿੰਨੇ ਸਮੇਂ 'ਚ ਬਣੀ ਸੀ?
ਇੱਕ ਸਾਲ ਲੱਗਿਆ ਜੀ ਪੂਰਾ।
ਇੱਕ ਸਾਲ ਲੱਗਿਆ ਪੂਰੀ ਪੇਂਟਿੰਗ ਨੂੰ?
ਹਾਂਜੀ ਹਾਂਜੀ, ਕਿਉਂਕਿ ਇਹਦਾ ਬੜਾ ਹਿਸਾਬ ਕਿਤਾਬ ਰੱਖਣਾ ਪੈਂਦਾ ਨਾ, ਹਿਸਟੋਰੀਕਲ ਤਸਵੀਰ ਆ।
ਹੂੰ। ਬਿਲਕੁਲ।
ਇਹਨਾਂ ਦੀ ਉਮਰ, ਪਹਿਰਾਵਾ, ਇਹਨਾਂ ਦਾ ਰੂਹਾਨੀਅਤ, ਇਹ ਆਮ ਇਨਸਾਨ ਤਾਂ ਹੈ ਨਹੀਂ।
ਹੂੰ। ਹੂੰ। ਬਿਲਕੁਲ।
ਰੂਹਾਨੀਅਤ ਝਾਕਣੀ ਝਲਕਣੀ ਚਾਹੀਦੀ, ਪਤਾ ਲੱਗੇ ਵੀ ਹਾਂ ਗੁਰੂ ਸਾਹਿਬ ਨੇ, ਹੈ ਜੀ।
ਹੂੰ, ਗੁਰੂ ਸਾਹਿਬ ਨੇ, ਬਿਲਕੁਲ।
ਅਤੇ ਉਹਨਾਂ ਦੇ ਅੱਖਾਂ, ਬੁੱਲ, ਨੱਕ ਬੱਚੇ ਵਾਲਾ ਚਾਹੀਦਾ, ਇਹ ਨਹੀਂ ਵੀ ਉਹ ਵੀਹ ਸਾਲ ਦਾ ਲੱਗੇ, ਕਿਉਂਕਿ ਅੱਠ ਸਾਲ ਦੀ ਉਮਰ ਦੇ ਵਿੱਚ ਤਾਂ ਗੁਰੂ ਮਹਾਰਾਜ ਨੇ ਸਰੀਰ ਛੱਡਤਾ ਸੀ।
ਹੂੰ। ਹੂੰ। ਜੀ।
ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਫਿਰ ਬਣਾਏ ਜੀ।
ਹੂੰ।
ਉਦੋਂ ਬਾਅਦ ਫਿਰ ਜਿੰਨੇ ਮੇਰੇ ਦੋਸਤ ਹੈਗੇ ਸੀ ਚਿੱਤਰਕਾਰ, ਉਹਨਾਂ ਨੇ ਜਦ ਦੇਖੀ, ਉਹ ਮੈਨੂੰ ਸਾਰੇ ਕਹਿਣ ਲੱਗੇ ਵੀ ਜਦ ਤੁਸੀਂ ਪ੍ਰਿੰਟ ਕਢਾ, ਇਹ ਤਸਵੀਰ ਬਹੁਤ ਵਧੀਆ ਬਣੀ ਹੈ ਤੇਰੀ।
ਹੂੰ। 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 ਬਹੁਤ ਸੋਹਣੀ ਬਣੀ ਜੀ।
ਹਾਂਜੀ ਹਾਂਜੀ, ਇਹ ਮੈਂ ਫਿਰ ਜਿਹਦੇ ਪ੍ਰਿੰਟ ਕਢਾਏ ਨੇ ਹੁਣ ਅਤੇ ਬਸ ਬੜਾ ਚੱਲ ਰਿਹਾ ਜੀ।
ਅੱਛਾ।
ਹਾਂਜੀ ਹਾਂਜੀ
ਅੱਛਾ ਅੱਛਾ ਅੱਛਾ। ਅੰਕਲ, ਕ ਕਦੀ ਮੌਕਾ ਨਹੀਂ ਮਿਲਿਆ ਕਿ ਅ, ਕਦੀ ਕਿਸੇ ਐਗਜ਼ੀਬਿਸ਼ਨ 'ਚ ਤੁਸੀਂ ਆਪਣੀ ਪੇਂਟਿੰਗਸ ਨੂੰ ਪ੍ਰੈਜ਼ੈਂਟ ਕਰੋ ਲੋਕਾਂ ਦੀ ਅ, ਸੇਵਾ ਦੇ ਵਿੱਚ?
ਹਾਂਜੀ, ਬਹੁਤ ਕੀਤੀਆਂ ਨੇ ਜੀ।
ਕੀਤੀਆਂ?
ਇੱਥੇ ਸਾਡੀ ਸੰਸਥਾ ਬਣੀ ਹੋਈ ਆ, ਕਲਪਨਾ ਫਾਈਨ ਆਰਟ ਸੁਸਾਇਟੀ, ਮੈਂ ਉਹਦਾ ਪ੍ਰੈਜ਼ੀਡੈਂਟ ਆ ਅਤੇ ਅਸੀਂ ਪੱਚੀ ਸ਼ੋਅ ਕਰ ਚੁੱਕੇ ਹਾਂ।
ਅੱਛਾ ਜੀ। ਅੱਛਾ ਜੀ। ਅੱਛਾ, ਠੀਕ ਹੈ। ਅੱਛਾ, ਠੀਕ ਹੈ।
ਉਹਦੇ ਵਿੱਚ ਅਸੀਂ ਮਤਲਬ ਸਾਰੇ ਜਿੰਨੇ ਆਰਟਿਸਟ ਨੇ ਆ, ਕਿਸੇ ਦੇ ਦੋ ਪੇਂਟਿੰਗਾਂ, ਕਿਸੇ ਦੇ ਇੱਕ ਪੇਂਟਿੰਗ, ਅਤੇ ਸੱਤਰ ਅੱਸੀ ਪੇਂਟਿੰਗਾਂ ਅਸੀਂ ਡਿਸਪਲੇ ਕਰਦੇ ਹਾਂ।
ਹੂੰ। ਹੂੰ। ਤੇ ਕਦੀ ਇੱਦਾਂ ਹੁੰਦਾ ਵੀ ਅ, ਕੋਈ ਅ, ਜਿਹੜੇ ਚਾਹਵੰਦ ਹੁੰਦੇ ਨੇ ਬੜੇ, ਜਿਹੜੇ ਕਦਰਦਾਨ ਹੁੰਦੇ ਨੇ, ਉਹ ਕਹਿੰਦੇ ਅਸੀਂ ਖਰੀਦਣੀ ਹੈ, ਤੇ ਤੁਸੀਂ ਵੇਚੀ ਵੀ ਹੈ?
ਹਾਂਜੀ ਹਾਂਜੀ, ਹਾਂ, ਵੇਚ ਦਿੰਦੇ ਹਾਂ ਜੀ ਫਿਰ ਅਸੀਂ, ਜੇ ਕੋਈ ਲੈਣੀ ਚਾਹੇ ਦੇ ਦਿੰਦੇ ਹਾਂ।
ਅੱਛਾ। ਅੱਛਾ।
ਅਤੇ ਪਰ ਉਹ ਦੇਖ ਕੇ ਸਾਨੂੰ ਪੋਰਟਰੇਟ ਦੇ ਆਰਡਰ ਮਿਲ ਜਾਂਦੇ ਆ।
ਠੀਕ ਹੈ।
ਹਾਂ, ਜਿਹਨਾਂ ਦਾ ਪੋਰਟਰੇਟ ਬਣਾਉਣਾ ਹੁੰਦਾ ਨਾ, ਕਿਉਂਕਿ ਰਿਅਲਿਸਟਿਕ ਵਰਕ ਕਰਨ ਵਾਲੇ ਕਲਾਕਾਰ ਬਹੁਤ ਘੱਟ ਨੇ।
ਹੂੰ। ਬਿਲਕੁਲ।
ਸਾਰੇ ਲੁਧਿਆਣੇ ਵਿੱਚ ਪੰਜ ਸੱਤ ਦਸ ਬੰਦੇ ਆ ਬਸ, ਅਤੇ ਜਿਹੜੇ ਹੰਡਰਡ ਪਰਸੈਂਟ ਬਣਾ ਬਣਾ ਸਕਦੇ ਆ ਅਸੀਂ।
ਹੂੰ। ਹੂੰ।
ਹੁਣ ਮੈਂ ਤਾਂ ਇੱਥੋਂ ਤੱਕ ਕਹਿਣਾ ਵੀ ਜਿਹੜਾ ਪੋਰਟਰੇਟ ਮੇਰੇ ਕੋ- ਮੇਰੇ ਕੋਲ ਬਣਵਾਉਣ ਆਉਂਦਾ, ਬਈ ਜੇ ਤੁਹਾਨੂੰ ਲੱਗਿਆ ਵੀ ਮੇਰਾ ਪੋਰਟਰੇਟ ਹੈਗਾ ਤਾਂ ਪੈਸੇ ਦਿਓ, ਨਹੀਂ ਮੈਂ ਪੈਸਾ ਨਹੀਂ ਕੋਈ ਲੈਣਾ।
ਹੂੰ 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 ਜੀ। ਤੇ ਮ- ਮਤਲਬ ਆਪਾਂ ਕਹਿ ਸਕਦੇ ਹਾਂ ਕਿ ਕੋਈ ਵੀ ਚਾਹੇ ਕਲਾਕਾਰ ਹੈ, ਚਾਹੇ ਕੋਈ ਹੋਰ ਕੰਮ ਕਰਦਾ ਹੈ, ਜੀਵਨ ਸਾਥੀ ਦਾ ਸਪੋਰਟ ਬਹੁਤ ਜ਼ਿਆਦਾ ਜ਼ਰੂਰੀ ਬਹੁਤ ਜ਼ਰੂਰੀ ਜੀ।
ਹੈਂ ਹਾਂਜੀ, ਉਹ ਤਾਂ ਬਿਲਕੁਲ ਹੈ ਜੀ, ਉਹ ਤੋਂ ਬਗੈਰ ਤਾਂ ਬਣ ਨਹੀਂ ਸਕਦੀ ਜੀ। ਦੇਖੋ ਜੀ, ਹੁਣ ਜੀਵਨ ਸਾਥੀ ਤੁਹਾਨੂੰ ਡਿਸਟਰਬ ਕਰਦੇ ਸਵੇਰੇ ਉੱਠ ਕੇ, ਤੁਹਾਡਾ ਕਿੱਥੇ ਮੂਡ ਬਣਨਾ?
ਹਾਂ, ਬਿਲਕੁਲ ਸੱਚ ਹੈ।
ਪਰ ਮੈਨੂੰ ਪਰਮਾਤਮਾ ਦੀ ਕਿਰਪਾ ਨਾਲ ਇੰਨਾ ਅੱਛਾ ਜੀਵਨ ਸਾਥੀ ਮਿਲਿਆ ਹੋਇਆ, ਜੇ ਕਿਤੇ ਮੈਂ ਦੋ ਚਾਰ ਦਿਨ ਪੇਂਟਿੰਗ ਨਾ ਕਰਾਂ ਤਾਂ ਮੈਨੂੰ ਆਪਣੇ ਆਪ ਕਹਿਣ ਲੱਗ ਜਾਂਦੇ, ਅੱਜ ਕਰਦੇ ਕਿਉਂ ਤੁਸੀਂ ਪੇਂਟਿੰਗ, ਕੀ ਗੱਲ ਹੋ ਗਈ?
ਹਾਂ ਹੂੰ ਬਿਲਕੁਲ ਬਿਲਕੁਲ ਸਹੀ ਹੈ।
ਅਤੇ ਮੈਂ ਕਿਹਾ ਨਹੀਂ ਕਰਦਾ ਯਾਰ, ਠੰਡ ਆ ਤਾਂ ਨਹੀਂ।
ਬਹੁਤ ਬਹੁਤ ਧੰਨਵਾਦ ਅੰਕਲ ਜੀ ਸਮਾਂ ਦੇਣ ਲਈ।
ਹਾਂਜੀ,
ਸੋ ਅੰਕਲ ਦੀ ਤੁਸੀਂ ਇਸ- ਦੇਖਿਆ ਵੀ ਇੰਨੀ ਪਿਆਰੀ ਜੋੜੀ ਹੈ, ਇੰਨੀ ਪਿਆਰੀ ਲਵ ਸਟੋਰੀ ਹੈ ਇਹਨਾਂ ਦੀ ਤੇ ਨਾਲ ਇੰਨੀ ਪਿਆਰੀ ਕਲਾਕਾਰੀ ਵੀ ਹੈ। ਤੁਸੀਂ ਕਲਾਕਾਰੀ ਦੇਖ ਸਕਦੇ ਹੋ ਇਹਨਾਂ ਦੀ ਤੇ ਜੇ ਤੁਹਾਨੂੰ ਪਸੰਦ ਆਈ ਇਹਨਾਂ ਦੀ ਕਲਾਕਾਰੀ, ਕਮੈਂਟਾਂ 'ਚ ਇੱਕ ਵਾਰੀ ਇਹਨਾਂ ਨੂੰ ਵਾਸਤੇ ਸਲੂਟ ਤਾਂ ਬਣਦਾ ਹੀ ਹੈ। ਫੇਰ ਮਿਲਦੇ ਆ ਇੱਦਾਂ ਦੀ ਹੋਰ ਨਵੀਂ ਸਟੋਰੀ ਦੇ ਨਾਲ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਰਕੇਸ਼ ਦੇ ਨਾਲ ਜਸਪ੍ਰੀਤ, city home news.
ਇਹ ਮੈਂ ਬਿਸ਼ਕ ਨੇ ਦਿਖਾਈ ਆ।
ਅੱਛਾ, ਵਿਸ਼ ਕਰਨੇ ਦਿਖਾਈ ਹੈ।
ਹਾਂ, ਵੀ ਔਰਤ ਅੱਜ ਤਾਂ ਮਤਲਬ ਔਰਤ ਦੇ ਕਈ ਰੂਪ ਹੁੰਦੇ ਨੇ।
ਅੱਛਾ।
ਔਰਤ ਨੂੰ ਆਪਾਂ ਸੁੰਦਰਤਾ ਦੀ ਦੇਵੀ ਕਹਿੰਦੇ ਆ, ਸਾਰਾ ਕੁਝ ਕਹਿੰਦੇ ਆ ਜੀ।
ਜੀ। ਹੂੰ
ਬਈ ਦੇਖੋ ਹੈ ਵੀ ਐਡੇ ਵੱਡੇ ਰਿਸ਼ੀ ਮੁਨੀ ਨੂੰ ਜਨਮ ਦਿੱਤਾ, ਇੱਕ ਪੂਜਣ ਦੇ ਯੋਗ ਆ ਔਰਤ।
ਹੂੰ ਹੂੰ
ਪਰ ਇਹ ਜੇ ਇਹਨੂੰ ਤੰਗ ਨਜਾਇਜ਼ ਤੰਗ ਕੀਤਾ ਜਾਵੇ ਅਤੇ ਆਪਦੀ ਆਈ 'ਤੇ ਆ ਜੇ, ਤਾਂ ਫਿਰ ਇੱਕ ਨਾਗਣ ਹਾਂ ਡੰਗ ਮਾਰ ਵੀ ਜਾਣਦੀ ਆ।
ਹੂੰ ਹੂੰ ਇਹ ਡੰਗ ਮਾਰਨਾ ਵੀ ਜਾਣਦੀ ਹੈ। ਠੀਕ ਹੈ। ਤੇ ਆਹ ਵਾਲੀ ਦੀ ਆਹ ਜਿਹੜੀ ਦਿਖਾਈ?
ਇਹ ਦਿਖਾਇਆ ਮੈਂ। ਇਹ ਆਪਣੇ ਪਿਛਲੇ ਆਪ ਦੋ ਚਾਰ ਸਾਲਾਂ ਦਸ ਸਾਲਾਂ ਪਿੱਛੇ ਵਿੱਚ ਦੇਖਿਆ ਹੋਣਾ ਤੁਸੀਂ, ਐਸਿਡ ਅਟੈਕ ਬੜਾ ਚੱਲਿਆ ਹੈ ਨਾ।
ਹੂੰ ਜੀ, ਬਿਲਕੁਲ, ਐਸਿਡ ਅਟੈਕ ਚੱਲੇ।
ਮੂੰਹ ਦੇ ਉੱਪਰ ਐਸਿਡ ਸੁੱਟ ਦੇਣਾ ਲੜਕੀ ਦੇ, ਅਤੇ ਉਹ ਕਿੰਨੀਆਂ ਲੜਕੀਆਂ ਦੀ ਜ਼ਿੰਦਗੀ ਬਰਬਾਦ ਹੋਈ ਆ, ਹੈ ਜੀ।
ਅੱਛਾ। ਹਾਂਜੀ। ਇਹ ਤੁਸੀਂ ਉਹ ਦਿਖਾਇਆ ਜਿੰਨਾ ਕੁੜੀਆਂ ਦੇ ਉੱਤੇ ਐਸਿਡ ਗਿਰਿਆ ਹੁੰਦਾ।
ਇਹ ਮੈਂ ਉਹ ਦਿਖਾਇਆ। ਹਾਂਜੀ, ਇਹ ਐਸਿਡ ਗਿਰਿਆ ਹੋਇਆ ਦਿਖਾਇਆ ਮੈਂ, ਪਰ ਉਹ ਥੱਲੇ ਦੇਖੋ ਫੁੱਲ ਆ, ਫੁੱਲ ਮੱਚੇ ਹੋਏ ਆ, ਉਹ ਫੁੱਲ ਖਿੜ ਰਿਹਾ ਹਾਲ।
ਅੱਛਾ। ਹੂੰ ਹੂੰ ਬਿਲਕੁਲ।
ਇੱਧਰਲੇ ਪਾਸੇ ਸੁੱਕਿਆ ਹੋਇਆ ਦਰਖਤ ਦਿਖਾਇਆ।
ਜੀ।
ਇਹ ਦਿਖਾਇਆ ਵੀ ਜਦੋਂ ਤੇ ਐਸਿਡ ਸੁੱਟਿਆ ਨਾ, ਤਾਂ ਇਹਦੀ ਜ਼ਿੰਦਗੀ ਇਹ ਦਰਖਤ ਦੀ ਤਰ੍ਹਾਂ ਵੀਰਾਨ ਹੋ ਗਈ ਹੈ ਜੀ, ਕਿਉਂਕਿ ਉਹਦਾ ਚਿਹਰਾ ਦੇਖਣ ਲਾਇਕ ਨਹੀਂ ਰਿਹਾ ਵਿਚਾਰੀ ਦਾ।
ਹੂੰ ਹੂੰ ਬਿਲਕੁਲ ਸੱਚ ਹੈ। ਹੂੰ
ਅਤੇ ਥੱਲੇ ਜਿਹੜੇ ਫੁੱਲ ਆ, ਉਹ ਫੁੱਲਾਂ ਦੇ ਉੱਪਰ ਜਿਵੇਂ ਇਹ ਫੁੱਲਦੇ ਨੇ, ਇਹ ਦਿਖਾਇਆ ਇਹਦਾ ਚਿਹਰਾ।
ਹੂੰ
ਜਦੋਂ ਉਹ ਤਾਂ ਤੇਜ਼ਾਬ ਡਿੱਗਿਆ, ਉਹ ਸਾਰਾ ਮੁਰਝਾ ਗਿਆ ਚਿਹਰਾ, ਮੱਚ ਗਿਆ ਮੂੰਹ ਉਹਦਾ, ਅਤੇ ਇੱਕ ਪਾਸੇ ਫੁੱਲ ਖਿੜ ਰਿਹਾ।
ਹੂੰ ਹੂੰ ਹੂੰ
ਪਰ ਦਿਖਾਇਆ ਵੀ ਚਾਹੇ ਉਹਦਾ ਚਿਹਰਾ ਖਰਾਬ ਹੋ ਗਿਆ, ਉਹਨੂੰ ਹਲੇ ਵੀ ਜਿਉਣ ਦੀ ਤਮੰਨਾ ਆਪਦੀ, ਉਹਦੇ ਜਿਹੜੇ ਅਰਮਾਨ ਆ ਹਲੇ ਵੀ ਜਿੰ- ਜਿੰਦਾ ਉਹ।
ਜੀ। ਹੂੰ
ਉਹ ਮਤਲਬ ਸੰਘਰਸ਼ ਕਰ ਰਹੀ ਆ ਵੀ ਮੇਰਾ ਚਿਹਰਾ ਠੀਕ ਹੋਏ ਤਾਂ ਮੈਂ ਠੀਕ ਹੋ ਜੇ ਅਤੇ ਮੈਂ ਲੋਕਾਂ ਦੇ ਵਿੱਚ ਮੇਰੀ ਪਹਿਚਾਣ ਬਣੇ।
ਹੂੰ ਬਿਲਕੁਲ। ਅ, ਤੇ ਉਹ ਵਾਲੀ?
ਇਹ ਹੈਗੀ ਜੀ, ਇਹ ਦਿਖਾਈ ਆ ਇੱਕ ਔਰਤ ਮਤਲਬ ਹਮੇਸ਼ਾ ਗੁਲਾਮ ਹੀ ਰਹਿੰਦੀ ਹੈ ਤਕਰੀਬਨ ਮੇਰੀ ਸੋਚ ਮੁਤਾਬਕ।
ਹੂੰ ਜੀ।
ਦੇਖੋ, ਜਦੋਂ ਆਪਣੇ ਘਰ 'ਚ ਬੱਚਾ ਪੈਦਾ ਹੁੰਦਾ, ਲੜਕੀ ਪੈਦਾ ਹੁੰਦੀ ਹੈ, ਸਾਰਿਆਂ ਨੂੰ ਸੋਚ ਪੈ ਜਾਂਦੀ ਹੈ ਵੀ ਲੈ ਲੜਕੀ ਪੈਦਾ ਹੋਈ ਜਾ ਸਾਡੇ।
ਹੂੰ ਬਿਲਕੁਲ।
ਉਹ ਤੋਂ ਬਾਅਦ ਉਹ ਵਿਚਾਰੀ ਪੜ੍ਹਨ ਲੱਗਦੀ, ਆਪਾਂ ਸਕੂਲ ਛੱਡ ਕੇ ਉਹਨਾਂ ਲੈ ਕੇ ਆਉਂਦੇ ਹਾਂ।
ਹੂੰ
ਫਿਰ ਉਹ ਕਾਲਜ ਦੇ ਵਿੱਚ ਜਾਂਦੀ ਹੈ, ਫਿਰ ਵੀ ਨਾਲ ਹੀ ਹੁੰਦਾ ਮਾਂ ਬਾਪ।
ਹੂੰ ਇਹ ਕਿੰਨੀ ਸੋਹਣੀ ਤਰ੍ਹਾਂ ਦਰਸਾਇਆ ਗਿਆ ਹੈ, ਇਹ ਜੰਜੀਰਾਂ ਉਹਦੇ ਪੈਰਾਂ 'ਚ ਪਾਈਆਂ ਪੰਜੇਬਾਂ ਦੇ ਰੂਪ 'ਚ, ਹੈ ਨਾ?
ਹਾਂਜੀ।
ਪੰਜੇਬਾਂ ਉਤਰੀਆਂ ਹੋਈਆਂ ਨੇ, ਪੰਜੇਬਾਂ ਉਤਰੀਆਂ ਹੋਈਆਂ ਨੇ, ਡੁੱਲਾ ਹੋਇਆ, ਹਾਂ, ਮਤਲਬ ਇਹ ਉਹ ਕੈਦ ਕੈਦੀ ਹੈ ਇੱਕ ਹਿਸਾਬ ਦੀ।
ਪੰਜਾਬਾ ਟੁੱਟੀਆਂ ਹੋਈਆਂ ਨੇ ਜੀ, ਸੰਧੂਰ ਡੁੱਲਿਆ ਹੋਇਆ, ਚੂੜੀਆਂ ਟੁੱਟੀਆਂ ਹੋਈਆਂ ਨੇ। ਮਤਲਬ ਦੇਖੋ, ਹਾਂ, ਜਦੋਂ ਦੇਖੋ ਜਿੰਨਾ ਚਿਰ ਉਹ ਵਿਆਹੀ ਨਹੀਂ ਜਾਂਦੀ, ਉਹਨਾਂ ਚਿਰ ਤਾਂ ਮਾਂ ਬਾਪ ਪਿੱਛੇ ਪਿੱਛੇ ਰਹਿੰਦੇ ਉਹਦੇ, ਵੀ ਤੂੰ ਬਾਹਰ ਨਹੀਂ ਜਾਣਾ, ਮੁੰਡੇ ਨਾਲ ਗੱਲ ਨਹੀਂ ਕਰਨੀ।
ਹੂੰ। ਬਿਲਕੁਲ। ਹੂੰ ਹੂੰ
ਜਦੋਂ ਉਹਦਾ ਵਿਆਹ ਹੋ ਜਾਂਦਾ, ਫਿਰ ਉਹਦਾ ਘਰ ਵਾਲਾ ਘੂਰਨ ਲੱਗ ਜਾਂਦਾ।
ਹੂੰ ਹੂੰ
ਅਤੇ ਜੇ ਬਾਈ ਚਾਂਸ ਉਹ ਵਿਧਵਾ ਹੋ ਜਾਵੇ, ਜਿਵੇਂ ਥੱਲੇ ਦਿਖਾਇਆ ਸੰਧੂਰ ਡੁੱਲਿਆ ਹੋਇਆ, ਪੰਜੇਬ ਟੁੱਟੀ ਹੋਈ ਆ, ਫਿਰ ਤਾਂ ਭਰਾ ਦੇ ਨਾਲ ਵੀ ਨਹੀਂ ਗੱਲ ਕਰ ਸਕਦੀ ਉਹਦੇ ਨਾਲ।
ਹੂੰ। ਹਾਂਜੀ। ਜੀ। ਇਹ ਵਿਧਵਾ ਔਰਤ ਦੀ ਗਾਥਾ ਦੱਸ ਰਹੇ।
ਵਿਧਵਾ ਔਰਤ ਦੀ ਗੱਲ, ਹਾਂਜੀ।
ਠੀਕ ਹੈ, ਤੇ ਉਹ ਉੱਪਰ।
ਉਹ ਉੱਪਰ ਦਿਖਾਇਆ ਵੀ ਇਹ ਗੁਲਾਮ ਤਾਂ ਦਿਖਾਈ ਆ, ਪਰ ਇਹਦੇ ਵੀ ਅਰਮਾਨ ਨੇ, ਇਹ ਵੀ ਖੁੱਲ੍ਹੇ ਅਰਮਾਨ ਦੇ ਵਿੱਚ ਉੱਡਣਾ ਚਾਹੁੰਦੀ ਆ ਵੀ ਮੈਂ ਆਜ਼ਾਦ ਹੋਵਾਂ, ਮੈਨੂੰ ਕੈਦ ਕਾਸੂ ਕੀਤਾ ਗਿਆ, ਮੈਨੂੰ ਵੀ ਆਜ਼ਾਦੀ ਚਾਹੀਦੀ।
ਹੂੰ। ਉੱਡਣਾ ਚਾਹੁੰਦੀ ਹੈ। ਉੱਡਣਾ ਚਾਹੁੰਦੀ ਜੀ। ਜੀ, ਦੇਖਿਆ ਜਾਵੇ ਔਰਤ ਤੇ ਮਰਦ ਦੋਵੇਂ ਇੱਕੋ ਸਿੱਕੇ ਦੇ ਪਹਿਲੂ ਹੈ।
ਇੱਕੋ ਸਿੱਕੋ ਦੇ ਪਹਿਲੂ ਹਨ।
ਜੇ ਮਰਦ ਨੂੰ ਆਜ਼ਾਦੀ ਚਾਹੀਦੀ ਹੈ ਤੇ ਔਰਤ ਨੂੰ ਵੀ ਚਾਹੀਦੀ ਹੈ।
ਔਰਤ ਨੂੰ ਵੀ ਚਾਹੀਦਾ ਜੀ, ਬਿਲਕੁਲ।
ਹੂੰ।
ਇਹਦੇ ਉੱਪਰ ਇਹ ਕੀਤਾ ਜੀ ਕੰਮ ਸਾਰਾ। ਇਹ
ਜੀ, ਤੇ ਇਹ ਆਹ ਇੱਕ ਫੋਟੋ ਹੈ, ਬੜੀ ਸੋਹਣੀ ਹੈ।
ਇਹ ਜੀ ਇਹ ਪਾਵਰ ਦਿਖਾਇਆ ਜੀ, ਜਿਹੜੀ ਆਪਣੀ ਹਾਰਸ ਪਾਵਰ ਤੋਂ ਪਾਵਰ ਜਿਹੜੀ ਹਾਰਸ ਤੋਂ ਗਿਣਦੇ ਨਾ ਆਪਾਂ, ਹਾਰਸ ਪਾਵਰ ਹੈ, ਇੰਨੇ ਹਾਰਸ ਪਾਵਰ ਹੈ।
ਅੱਛਾ। ਜੀ। ਹੂੰ। ਅੱਛਾ।
ਇਹ ਘੋੜਾ ਤਾਂ ਦਿਖਾਇਆ ਵੀ ਜਿਹੜੀ ਔਰਤ ਆ ਨਾ, ਇਹ ਬਹੁਤ ਪਾਵਰਫੁੱਲ ਹੁੰਦੀ ਆ, ਬਹੁਤ ਸ਼ਕਤੀਵਾਨ ਹੁੰਦੀ ਆ, ਐਵੇਂ ਨਹੀਂ ਹੁੰਦੀ ਔਰਤ, ਕੋਮਲ ਜ਼ਰੂਰ ਹੁੰਦੀ ਆ, ਪਰ ਉਹ ਦਿਖਾਈ ਹੈ ਇਹਦੇ ਮਤਲਬ ਇਹਨੇ ਜਿਹੜਾ ਘੋੜਾ ਉਹ ਵੀ ਇਹਨੇ ਉਹ ਆਪਦੇ ਕਾਬੂ ਕੀਤਾ ਹੋਇਆ।
ਹੂੰ। ਜੀ। ਹੂੰ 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 ਹੂੰ। ਅੱਛਾ।
ਹਾਂਜੀ।
ਤੇ ਉਹ ਹਾਂ, ਇੱਕ ਬੜੀ ਪਿਆਰੀ ਜੀ ਫੋਟੋ ਹੈ।
ਉਹ ਤਾਂ ਉਹ ਤਾਂ ਉਹ ਤਾਂ ਆਪਾਂ ਪਹਿਲਾਂ ਗੱਲ ਕਰ ਰਹੇ ਜੀ, ਇਹ ਮੇਰੀ ਵਾਈਫ ਦੀ ਆ।
ਅੱਛਾ, ਆਂਟੀ ਜੀ ਦੀ ਫੋਟੋ ਬਣਾਈ ਹੈ, ਇਹ ਬੜੀ ਸੋਹਣੀ ਫੋਟੋ ਹੈ।
ਹਾਂਜੀ ਹਾਂਜੀ, ਇਹ ਪਹਿਲਾਂ ਦੀ ਹੈ ਜੀ। ਜਿਹੜੀ ਉਹ ਤੁਸੀਂ ਪਹਿਲਾਂ ਦਿਖਾਈ ਆ, ਉਹ ਹੈਗੀ ਆ ਹੁਣ ਦੀ, ਇਹ ਪਹਿਲਾਂ ਦੀ ਹੈ ਜੀ।
ਹਾਂਜੀ। ਅੱਛਾ ਜੀ। ਅੱਛਾ, ਪਹਿਲੇ ਦੀ ਫੋਟੋ ਹੈ ਇਹ, ਕੁਆਰੇ ਹੁੰਦੇ ਦੀ ਫੋਟੋ ਆਂਟੀ ਜੀ ਦੀ।
ਨਹੀਂ, ਹੈ ਤਾਂ ਵਿਆਹ ਦੀ।
ਅੱਛਾ।
ਇਹ ਅਸੀਂ ਕਿਤੇ ਬਾਜ਼ਾਰ ਜਾ ਰਹੇ ਸੀ ਇੱਕ ਦਿਨ, ਅਤੇ ਇੱਕ ਨਾ ਫੋਟੋਗ੍ਰਾਫਰ ਇੱਥੇ ਸਰਾਭਾ ਨਗਰ ਦੀ ਪੁਲੀ 'ਤੇ ਹੁੰਦਾ ਸੀ ਪਹਿਲਾਂ, ਬਹੁਤ ਵਧੀਆ।
ਅੱਛਾ। ਜੀ।
ਅਸੀਂ ਕਈ ਵਾਰੀ ਤਿਆਰ ਹੋ ਕੇ ਗਏ ਵੀ ਫੋਟੋ ਖਿਚਾਉਣੀ ਆ ਤੋਂ, ਉਹ ਸਾਨੂੰ ਮਿਲਿਆ ਹੀ ਨਾ।
ਹੂੰ ਹੂੰ।
ਇੱਕ ਦਿਨ ਅਸੀਂ ਸਬਜ਼ੀ ਲੈਣ ਗਏ ਤਾਂ ਉਹ ਦੁਕਾਨ ਖੁੱਲ੍ਹੀ, ਸ਼ਾਮ ਦੇ ਪੰਜ ਸਾਢੇ ਪੰਜ ਵਜੇ ਵੇ ਸੀ।
ਅੱਛਾ। ਹਾਂ
ਮੈਂ ਉਹਨੂੰ ਕਿਹਾ ਮੈਂ ਫੋਟੋ ਖਿਚਾ ਲਾ।
ਹਾਂ।
ਇਹ ਕਹਿੰਦਾ ਨਹੀਂ ਜੀ, ਮੇਰਾ ਤਾਂ ਮੂੰਹ ਨਹੀਂ ਠੀਕ ਹੈਗਾ ਜੀ, ਮੇਰੀ ਚੁੰਨੀ ਹੈ ਨਹੀਂ, ਫਲਾਨਾ ਹੈ ਨਹੀਂ। ਮੈਂ ਕਿਹਾ ਤੂੰ ਬਹਿ ਚੁੱਪ ਕਰਕੇ ਫੋਟੋ ਖਿਚਾ ਲਾ।
ਹਾਂ। ਅੱਛਾ।
ਉਹ ਮੁੰਡੇ ਨੇ ਫੋਟੋ ਖਿੱਚੀ, ਫੋਟੋ ਬੜੀ ਲਾਈਟ ਐਂਡ ਸੇਡ, ਦੇਖੋ ਤੁਸੀਂ ਚਿਹਰੇ 'ਤੇ ਕਿਵੇਂ ਲਾਈਟਾਂ ਪਈਆਂ ਵੀਆਂ ਨੇ।
ਹਾਂ ਹਾਂ।
ਪਰ ਇਹਦੇ ਹੁਣ ਨਾ ਚੁੰਨੀ ਸਰ ਨੰਗਾ ਹੀ ਸੀ।
ਹੂੰ।
ਇਹ ਮੈਂ ਫਿਰ ਸਾਰਾ ਕੁਛ ਆਪਦੇ ਬਣਾਇਆ, ਸੱਗੀ ਫੁੱਲ ਸਾਰਾ।
ਅੱਛਾ, ਇਹ ਸਾ- ਤੁਹਾਡੀ ਇਮੈਜੀਨੇਸ਼ਨ ਨਾਲ ਬਣਿਆ ਬਾਕੀ ਸਾਰਾ ਕੁਝ।
ਹਾਂ, ਮੈਂ ਫਿਰ ਉਹ ਪੰਜਾਬੀ ਕਲਚਰ ਦੇ ਵਿੱਚ ਲੈ ਆਂਦਾ ਇਹਨੂੰ, ਪੰਜਾਬੀ ਕਲਚਰ ਵਿੱਚ ਢਾਲਤਾ ਇਹਨੂੰ।
ਅੱਛਾ। <laughs> ਮਤਲਬ ਤੁਸੀਂ ਕ- ਕਹਿੰਦੇ ਕਲਾਕਾਰ ਸੱਚੀ ਆਪਣੇ ਆਪ 'ਚ ਬੜਾ ਹੀ ਬਾਕਮਾਲ ਹੁੰਦਾ ਹੈ।
ਹਾਂਜੀ ਹਾਂਜੀ
ਔਰ ਅ, ਅੰਕਲ ਦੀ ਜਿਹੜੀਆਂ ਹੈਗੀਆਂ ਪੇਂਟਿੰਗਸ ਤੁਸੀਂ ਦੇਖ ਸਕਦੇ ਹੋ, ਮੂੰਹੋਂ ਬੋਲਦੀਆਂ ਨੇ। ਔਰ ਇਮੈਜੀਨੇਸ਼ਨ ਕਿੱਦਾਂ ਦਿਮਾਗ ਦੇ ਵਿੱਚ ਪ੍ਰਿਪੇਅਰ ਕਰਨੀ ਪੈਂਦੀ ਹੈ, ਕਿੱਦਾਂ ਮਾਹੌਲ ਕ੍ਰੀਏਟ ਕਰਨਾ ਪੈਂਦਾ ਹੈ, ਇੱਕ ਇਹ ਇੱਕ ਕਲਾਕਾਰ ਹੀ ਜਾਣਦਾ ਹੈ। ਇਹ ਪਿੱਛੇ ਬਾਬਾ ਨਾਨਕ ਦੀ ਵੀ ਫੋਟੋ ਬਣੀ ਅੰਕਲ ਜੀ, ਦਿਖਾ ਸਕਦੇ ਹੋ?
ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਜੀ।
ਬਹੁਤ ਸੋਹਣੀ ਫੋਟੋ। ਹੂੰ ਇੱਕ ਓਂਕਾਰ ਦਾ ਹੌਂਕਾ ਦੇ ਰਹੇ ਨੇ ਬਾਬਾ ਜੀ।
ਹਾਂਜੀ ਹਾਂਜੀ ਵੈਸੇ ਗੁਰੂ ਨਾਨਕ ਸਾਹਿਬ ਪਾਣੀ ਦੇ ਵਿੱਚ ਖੜ੍ਹੇ ਦਿਖਾਇਆ।
ਹੂੰ
ਇਹਦਾ ਹੈ ਵੀ ਏਕੋ ਸਿਮਰ ਨਾਨਕਾ ਜਲ ਥਲ ਰਿਹਾ ਸਮਾਏ, ਦੂਜਾ ਕਹੈ ਸਿਮਰੀਏ ਜੋ ਜੰਮੇ ਤੇ ਮਰ ਜਾਏ।
ਹੂੰ ਹੂੰ ਜੀ।
ਇਹ ਤੇ ਥੀਮ ਦੇ ਉੱਪਰ ਬਣੀ ਸਾਰੀ ਤਸਵੀਰ ਇਹ।
ਹੂੰ ਸੋ ਤੁਸੀਂ ਦੇਖ ਸਕਦੇ ਹੋ ਅ, ਅੰਕਲ ਦੀ ਜਿਹੜੀਆਂ ਪੇਂਟਿੰਗਸ ਨੇ ਉਹ ਗਿਣਤੀ ਨਹੀਂ ਹੈ, ਇੰਨੀਆਂ ਸਾਰੀਆਂ ਪੇਂਟਿੰਗਸ ਨੇ, ਪਰ ਅ, ਜਿਹੜਾ ਕਲਾ ਦਾ ਕੋਈ ਆਪਾਂ ਕਹਿ ਸਕਦੇ ਹਾਂ ਮੁੱਲ ਨਹੀਂ ਹੈ, ਜਿੱਦਾਂ ਦੀ ਅੰਕਲ ਨੇ ਪੇਂਟਿੰਗਸ ਬਣਾਈ। ਅੰਕਲ, ਇੱਕ ਆਹ ਪਿੱਛੇ ਵੀ ਹੈ, ਆਹ ਕਿਹੜੀ ਹੈ, ਦਿਖਾਓਗੇ ਇੱਕ ਮਿੰਟ?
ਉਹ ਜੀ
ਹਾਂਜੀ।
ਇਹ ਲੈਲਾ ਮਜਨੂੰ ਆ ਜੀ।
ਅੱਛਾ, ਲੈਲਾ ਮਜਨੂੰ, ਹਾਂ ਬੋਲੇ, ਇੱਕ ਮਿੰਟ।
ਹਾਂਜੀ ਹਾਂਜੀ। ਆਪਣੇ ਉਹ ਜਿੰਨੇ ਆਸ਼ਕ ਹੋਏ ਨਾ, ਉਹ ਮੈਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ।
ਸਹੀ ਆ ਰਹੀ ਹੈ ਫਰੇਮ 'ਚ? ਹਾਂ ਹਾਂ।
ਜਿਵੇਂ ਪਹਿਲਾਂ ਸੱਸੀ ਪੁੰਨੂ ਬਣਾ ਦਿਖਾਇਆ, ਇਹ ਲੈਲਾ ਮਜਨੂੰ ਆ ਅਤੇ ਉਹਦੇ ਪਿੱਛੇ ਹੀਰ ਖੜ੍ਹੀ ਆ, ਰਾਂਝੇ ਰੋਟੀ ਲਈ ਜਾਂਦੀ ਆ ਉਹ ਉਹ ਦਿਖਾਉਣਾ ਤੁਹਾਨੂੰ ਮੈਂ ਚੱਕ ਕੇ।
ਹਾਂਜੀ। ਹੂੰ। ਅੱਛਾ। ਅੱਛਾ। ਦਿਖਾਉਂਦੇ ਹਾਂ।
ਅਤੇ
ਇਹ ਕਿਹੜਾ ਸੀਨ ਹੈ ਰਾਂਝੇ ਦਾ?
ਇਹ ਤਾਂ ਲੈਲਾ ਲੈਲਾ ਮਜਨੂੰ ਆ ਜੀ।
ਲੈਲਾ ਮਜਨੂ ਦਾ ਕਿਹੜਾ ਸੀਨ ਹੈ?
ਵੈਸੇ ਹੈ ਜੀ, ਬਸ ਇਹ ਆਪਦਾ ਦਿਖਾਇਆ ਇਹ ਇਮੇਜੀਨੇਸ਼ਨ ਨਾਲ ਬਣਿਆ ਜੀ ਸਾਰਾ ਕੁਛ।
ਇਹ ਐਵੇਂ ਹੀ ਇਮੇਜਿਨੇਸ਼ਨ ਨਾਲ ਬਣਾਇਆ ਤੁਸੀਂ? ਅੱਛਾ ਅੱਛਾ।
ਹਾਂਜੀ, ਰੋਟੀ ਲੈ ਕੇ ਜਾ ਰਹੀ ਉਹਦੀ ਉਹ।
ਅੱਛਾ ਜੀ।